ਨਵਦੀਪ ਜੀ, ਤੁਸੀਂ ਯਕੀਨ ਮੰਨਿਓ ਕਿ ਪੈਂਤੀ ਲੱਖ ਦੀ ਬਣੀ ਸੜਕ ਪੈਂਤੀ ਦਿਨ ਵੀ ਨਹੀਂ ਕੱਢ ਸਕੀ। ਤੁਸੀਂ ਦੇਖਿਓ, ਸ਼ਾਇਦ ਤੁਸੀਂ ਦੇਖਿਆ ਵੀ ਹੋਵੇਗਾ, ਉੱਥੇ ਕਿੱਡੇ ਕਿੱਡੇ ਵੱਡੇ ਟੋਏ ਪੈ ਗਏ ਨੇ। ਵੀਹ ਲੱਖ ਦੇ ਲੱਗੇ ਬਲੋਕ ਵੀਹ ਦਿਨ ਵੀ ਨਹੀਂ ਕੱਢ ਸਕੇ ਔਰ ਬਹਿਣੇ ਸ਼ੁਰੂ ਹੋ ਗਏ ਨੇ ਜੀ। ਇਹ ਸਾਰੇ ਕੰਮ ਜਿਹੜੇ ਨੇ, ਸ਼ਾਇਦ ਇਹ ਹਫੜਾ ਤਫੜੀ ਵਿੱਚ ਕੀਤੇ ਜਾ ਰਹੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਨੇ ਸਾਰੇ ਕੰਮਾਂ ਨੂੰ ਰੋਕਿਆ ਪਿਆ ਸੀ, ਕਿਉਂਕਿ ਇਹ ਕੰਮ ਹੁੰਦੇ ਨਹੀਂ। ਇਹ ਜਨਵਰੀ ਮਹੀਨੇ ਦੇ ਪਾਸ ਸੀਗੇ ਦੋ ਹਜ਼ਾਰ ਚੌਵੀ ਦੇ, ਪਰ ਇਹ ਇਸ- ਜਿਸ ਵੇਲੇ ਇਲੈਕਸ਼ਨ ਦਾ ਬਿਲਕੁਲ ਵੱਜਣ ਲੱਗਾ ਹੈ ਤੇ ਸਾਰੇ ਕੰਮ ਯਾਦ ਆ ਗਏ। ਤੇ ਮੇਰੇ ਖਿਆਲ ਨਾਲ ਜਿਸ ਵੇਲੇ ਆਪਾਂ ਕੰਮਾਂ ਨੂੰ ਦੇਖੀਦਾ ਹੈ ਤੇ ਸ਼ਹਿਰ ਦੇ ਟੈਕਸਾਂ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ ਹੈ, ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਇਹ ਵਾਕਈ ਵਿਕਾਸ ਹੈ। ਨਾਮ ਤੋਂ ਤੇ ਵਿਕਾਸ ਹੈ, ਪਰ ਇਹ ਵਿਕਾਸ ਹੈ ਕਿ ਵਿਨਾਸ਼ ਹੈ? ਕਿ ਗਲੀਆਂ ਨਾਲੀਆਂ ਨੂੰ ਔਰ ਨਾਲੇ ਸਾਫ਼ ਕਰਵਾਉਣ ਨੂੰ ਜੇ ਵਿਕਾਸ ਕਿਹਾ ਜਾਵੇ ਜਾਂ ਐਮਸੀ ਦੀ ਜ਼ਿੰਮੇਵਾਰੀ ਕਿਹਾ ਜਾਵੇ, ਤੇ ਮੇਰੇ ਖਿਆਲ ਨਾਲ ਸ਼ਾਇਦ ਬਹੁਤ ਛੋਟੀ ਗੱਲ ਹੋਏਗੀ। ਬਾਅਦ ਉਹਦੇ ਮੋਢਿਆਂ ਤੇ ਇੱਕ ਭਾਰ ਹੁੰਦਾ ਹੈ ਆਪਣੇ ਸ਼ਹਿਰ ਦੇ ਭਵਿੱਖ ਨੂੰ ਅੱਗੇ ਵਧਾਉਣ ਦਾ। ਗਲੀਆਂ ਨਾਲੀਆਂ ਬਣਾਉਣ ਲਈ ਅੰਦਰ ਟੀਮਾਂ ਨੇ, ਨਾਲੇ ਸਾਫ਼ ਕਰਾਉਣ ਲਈ ਅੰਦਰ ਸਾਰਾ ਕੁਝ ਸਿਸਟਮ ਬਿਲਕੁਲ ਹੈਗਾ ਹੈ। ਉਹ ਪਹਿਲੇ ਵੀ ਹੁੰਦਾ ਆਇਆ ਸੀ, ਹੁਣ ਵੀ ਹੁੰਦਾ ਪਿਆ ਹੈ ਤੇ ਸ਼ਾਇਦ ਅੱਗੋਂ ਵੀ ਹੁੰਦਾ ਰਹੇਗਾ। ਗੱਲ ਇਹ ਕਿ ਅਸੀਂ ਆਪਣੇ ਸ਼ਹਿਰ ਨੂੰ ਬਚ- ਬਚਾਉਣ ਵਾਸਤੇ ਤੇ ਮੁੜ ਵਸਾਉਣ ਵਾਸਤੇ ਕਿਹੜਾ ਨਵਾਂ ਕੰਮ ਕਰ ਰਹੇ ਹਾਂ? ਅਸੀਂ ਤੇ ਇੱਕ ਪ੍ਰਣ ਲੈ ਕੇ ਚੱਲੇ ਹਾਂ ਕਿ ਜੇਕਰ ਸਾਡੇ ਸ਼ਹਿਰ ਨੇ ਸਾਨੂੰ ਸਾਡੀ ਕਮੇਟੀ ਬਣਾ ਕੇ ਫਤਵਾ ਦਿੱਤਾ ਤੇ ਅਸੀਂ ਅਹ, ਪੂਰੇ ਜ਼ੋਰ ਨਾਲ ਸ਼ਹਿਰ ਨੂੰ ਬਚਾਵਾਂਗੇ ਔਰ ਸ਼ਹਿਰ ਨੂੰ ਵਸਾਵਾਂਗੇ। ਹਾਂ, ਤੇ ਕੋਈ ਬਜ਼ੁਰਗ ਕੁੰਡਾ ਖੋਲ੍ਹਦੇ ਨੇ ਤੇ ਮੈਂ ਪੁੱਛਦਾ, ਮਾਤਾ ਜੀ ਜਾਂ ਬਾਪੂ ਜੀ, ਆਪਣੇ ਬੱਚੇ ਕਿੱਥੇ ਨੇ? ਤੇ ਉਹਨਾਂ ਦਾ ਜਵਾਬ ਆਉਂਦਾ ਜੀ ਕਿ ਬੱਚੇ ਕੋਈ ਦਿੱਲੀ ਹੈ, ਕੋਈ ਗੁੜਗਾਉਂ ਹੈ, ਕੋਈ ਚੰਡੀਗੜ੍ਹ ਹੈ। ਔਰ ਜਿਸ ਵੇਲੇ ਪੁੱਛੀਦਾ ਕਿ ਕੰਮ, ਉਹ ਕਹਿੰਦੇ ਜੀ, ਬੇ- ਬੇਟਾ ਸਰਕਾਰੀ ਨੌਕਰੀਆਂ ਤੇ ਹੈ ਕੋਈ ਨਹੀਂ, ਲੋਕਲ ਰੁਜ਼ਗਾਰ ਕੋਈ ਹੈ ਨਹੀਂ ਹੈ, ਤੇ ਅਸੀਂ ਬੱਚਿਆਂ ਨੂੰ ਜਿੱਥੇ ਉਹਨਾਂ ਦਾ ਕੁਛ ਰੁਜ਼ਗਾਰ ਬਣ ਸਕੇ ਉੱਥੇ ਭੇਜੇ ਹੋਏ ਨੇ ਤੇ ਉਹ ਆਪਣਾ ਜੀਵਨ ਇੱਥੇ ਇਕੱਲੇ ਬਤੀਤ ਕਰ ਰਹੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਰੁਜ਼ਗਾਰ 'ਚ ਵਾਧਾ ਕਰਵਾਈਏ, ਚਾਹੇ ਉਸ ਵਾਸਤੇ ਸਾਨੂੰ ਕੋਈ ਮੈਟਰ ਨਹੀਂ ਕਰਦਾ ਕਿ ਸਰਕਾਰ ਉੱਪਰ ਕਿਹੜੀ ਹੈ, ਸੈਂਟਰ 'ਚ ਕੌਣ ਹੈ, ਸਟੇਟ 'ਚ ਕੌਣ ਹੈ। ਸਾਡੀ ਸਾਰੀ ਟੀਮ ਹਰ ਜਗ੍ਹਾ ਝੋਲੀ ਅੱਡ ਕੇ ਆਪਣੇ ਸ਼ਹਿਰ ਵਾਸਤੇ ਝੋਲੀ ਅੱਡ ਕੇ ਹਰ ਉਹ ਜਗ੍ਹਾ ਤੇ ਜਾਏਗੀ ਜਿੱਥੋਂ ਸਾਨੂੰ ਸ਼ਹਿਰ ਨੂੰ ਬਚਾਉਣ ਤੇ ਵਸਾਉਣ ਵਾਸਤੇ ਕੁਛ ਨਾ ਕੁਛ ਆਸ ਹੋਏਗੀ। ਦੇਖੋ ਜੀ, ਇਹ ਤਾਂ ਮੇਰੇ ਵਾਰਡ ਦੇ ਔਰ ਮੇਰੇ ਸ਼ਹਿਰ ਵਾਸੀ ਜਾਣਦੇ ਨੇ ਕਿ ਅਸੀਂ ਪੰਜ ਦਿਨਾਂ ਵਾਲੇ ਆ ਕਿ ਪੰਜ ਸਾਲਾਂ ਵਾਲੇ ਆ। ਮੈਂ ਤੇ ਤੁਹਾਨੂੰ ਬੜੇ ਛੋਟੇ ਜਿਹੇ ਸ਼ਬਦਾਂ 'ਚ ਇੰਨੀ ਗੱਲ ਦੱਸਣਾ ਚਾਹੁੰਦਾ ਕਿ ਆਪਣੀ ਸਰਕਾਰ ਹੋਵੇ ਤੇ ਜਿਨ੍ਹਾਂ ਤੇ ਤੁਸੀਂ ਐਲੀਗੇਸ਼ਨ ਲਗਾਏ, ਛੇ ਮਹੀਨਿਆਂ ਦੇ ਜੁਆਇਨ ਕਰਾ ਕੇ ਪ੍ਰਧਾਨ ਨੂੰ ਕਮੇਟੀ ਤੇ ਪੂਰਾ ਕਬਜ਼ਾ ਕਰ ਲਿਆ ਹੋਵੇ ਤੇ ਤੁਹਾਡੇ ਫਿਰ ਕੰਮ ਨਾ ਹੋਣ। ਈਓ ਤੁਹਾਡੇ ਲੱਗੇ ਹੋਣ, ਪ੍ਰਧਾਨ ਤੁਹਾਡੇ ਹੋਣ, ਸਰਕਾਰ ਤੁਹਾਡੀ ਹੋਵੇ, ਤੁਹਾਡੇ ਫਿਰ ਕੰਮ ਨਾ ਹੋਣ ਤੇ ਫਿਰ ਅੱਗੋਂ ਕੰਮ ਕਿੱਦਾਂ ਕਰਵਾ ਲੋਗੇ? ਤੇ ਜਿਹੜੇ ਹੁਣ ਕੰਮ ਕਰਵਾ ਰਹੇ, ਉਹਨੂੰ ਆਪਣਾ ਕਿਉਂ ਗਿਣਵਾ ਰਹੇ ਫਿਰ? ਇਹਦਾ ਜਵਾਬ ਤੇ ਉਹੀ ਦੇ ਸਕਦੇ। ਪਰ ਜਿਹੜੇ ਗੱਲ ਕਰ ਰਹੇ ਨੇ ਦੋ ਦੋ ਵਾਰਡਾਂ ਦੀ, ਮੈਨੂੰ ਤੇ ਇਹੀ ਨਹੀਂ ਸਮਝ ਆਉਂਦੀ ਕਿ ਉਹਨਾਂ ਦੇ ਆਪਣੇ ਕੈਂਡੀਡੇਟ ਹੈ ਕਿਹੜੇ ਨੇ। ਉਹ ਉਹਨਾਂ ਦੇ ਕੋਈ ਪੱਕੇ ਕੈਂਡੀਡੇਟ ਨੇ ਕਿ ਉਧਾਰ ਦੇ ਨੇ?
ਉਹਨਾਂ ਦਾ ਉਧਰ ਕਿੰਨਾ ਕੁ ਚਿਰ ਰਹਿਣਗੇ, ਇਸ ਚੀਜ਼ ਦਾ ਜਵਾਬ ਉਹ ਜ਼ਿਆਦਾ ਵਧੀਆ ਦੇ ਸਕਦੇ ਨੇ। ਮੈਂ ਤੁਹਾਨੂੰ ਇਹੀ ਦੱਸਾਂਗਾ ਕਿ ਅਸੀਂ ਡਟ ਕੇ ਮਿਹਨਤ ਕਰ ਰਹੇ ਹਾਂ ਔਰ ਡਟ ਕੇ ਇਲੈਕਸ਼ਨ ਜਿੱਤਾਂਗੇ।
ਇੱਕ
ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੀ ਮੁਸ਼ਕਲਾਂ, ਉਹਨਾਂ ਦੀ ਪਰੇਸ਼ਾਨੀਆਂ, ਉਹਨਾਂ ਦੀਆਂ ਜੋ ਵੀ ਤਕਲੀਫਾਂ ਹੈਗੀਆਂ, ਅਸੀਂ ਘਰ ਘਰ ਜਾ ਕੇ ਸੁਣੀਏ। ਔਰ ਉਹਦੇ ਵਿੱਚ ਅਸੀਂ ਪੰਜ ਸਾਲ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ, ਬਿਨਾਂ ਕਿਸੇ ਦਿਨ ਬ੍ਰੇਕ ਲਾਏ, ਹਰ ਇੱਕ ਦੀ ਸੇਵਾ 'ਚ ਹਾਜ਼ਰ ਰਹੇ ਹਾਂ ਔਰ ਇੱਕ ਪ੍ਰੇ- ਪਿਆਰ ਦਾ ਸੁਨੇਹਾ ਲੈ ਕੇ ਜਾਈਦਾ ਸੀ। ਅਸੀਂ ਕਿਸੇ ਘਰ ਐਮਸੀ ਬਣ ਕੇ ਨਹੀਂ ਜਾਂਦੇ ਰਹੇ, ਇੱਕ ਪਿਆਰ ਦਾ ਸੁਨੇਹਾ ਲੈ ਕੇ ਜਾਈਦਾ ਸੀ। ਕਿਸੇ ਦੇ ਘਰ ਜਾਈਦਾ ਸੀ ਛੋਟਾ ਭਰਾ ਬਣ ਕੇ, ਕਿਸੇ ਦੇ ਘਰ ਜਾਈਦਾ ਸੀ ਉਹਨਾਂ ਦਾ ਬੱਚਾ ਬਣ ਕੇ। ਅੱਜ ਉਹੀ ਆਪਣੇ ਬੱਚੇ ਨੂੰ ਇੰਨਾ ਕੁ ਪਿਆਰ ਕਰ ਰਹੇ ਨੇ ਜਿਹੜਾ ਕਿ ਜਿਹਦਾ ਕਿ ਤੁਸੀਂ ਦੋ ਤਰੀਕ ਨੂੰ ਆਪਣੇ ਆਪ ਦੇਖ ਹੀ ਲਓਗੇ ਜੀ।
ਦੂਸਰੇ ਪਾਸੇ ਦੁਕਾਨਾਂ ਤੇ ਜਾ ਕੇ ਛਾਪੇਮਾਰੀ ਹੋ ਰਹੀ ਹੈ, ਜੁਰਮਾਨੇ ਪਾਏ ਜਾ ਰਹੇ ਨੇ। ਉਸ ਨੂੰ ਬੀਤੇ ਦਿਨ ਵੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੀ ਵਾਰ, ਮੈਂ ਵੀ ਪਹਿਲੀ ਵਾਰ ਦੇਖ ਰਿਹਾ ਆਪਣੇ ਇਸ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਇਲੈਕਸ਼ਨ ਦੇ ਵਿੱਚ ਖਾਸ ਕਰਕੇ।
ਬਿਲਕੁਲ ਨਵਦੀਪ ਜੀ, ਬਿਲਕੁਲ ਸਹੀ ਕਹਿ ਰਹੇ ਹੋ। ਵੈਸੇ ਤਾਂ ਜੋ ਵੀ ਜੇ ਹੋ ਰਿਹਾ ਹੈ, ਇਹ ਕੁਛ ਹੱਦ ਤੱਕ ਸਾਡੇ ਸ਼ਹਿਰ ਲਈ ਬਹੁਤ ਹੀ ਨਿੰਦਨੀय ਹੈ। ਇਹ ਅਸੀਂ ਸੁਣਦੇ ਹੁੰਦੇ ਸੀ ਫਿਲਮਾਂ ਵਿੱਚ, ਟੀਵੀਆਂ ਵਿੱਚ ਦੇਖਦੇ ਹੁੰਦੇ ਸੀਗੇ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਤਾਂ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾਂਦਾ ਹੈ, ਜੋ ਅਸੀਂ ਅੱਜ ਕੁਝ ਮਹਿਸੂਸ ਵੀ ਕਰ ਰਹੇ ਹਾਂ, ਕਿਉਂਕਿ ਸਾਡਾ ਸ਼ਹਿਰ ਵਿੱਚ ਭਾਜੀ ਨਾ ਨਾ ਹੀ ਕੋਈ ਇੰਡਸਟਰੀ ਹੈ ਤੇ ਨਾ ਹੀ ਕੋਈ ਰੁਜ਼ਗਾਰ ਹੈ। ਸ਼ਹਿਰ ਹੈ ਵਪਾਰੀਆਂ ਦਾ। ਜਿਹੜੇ ਕੈਂਡੀਡੇਟ ਨੇ ਉਹ ਵੀ ਵਪਾਰੀ ਨੇ ਤੇ ਜਿਹੜੇ ਵੋਟਰ ਨੇ ਉਹ ਵੀ ਵਪਾਰੀ ਨੇ। ਤੇ ਜੇ ਇਸ ਤਰੀਕੇ ਨਾਲ ਵਪਾਰੀਆਂ ਨੂੰ ਤੰਗ ਕਰਨਗੇ ਤੇ ਉਹਦਾ ਜਵਾਬ ਵਪਾਰੀ ਜਿਹੜੇ ਹੈਗੇ ਨੇ ਉਹ ਬੜੇ ਵਧੀਆ ਤਰੀਕੇ ਨਾਲ ਦੇਣਗੇ। ਇਹਦੇ ਵਾਸਤੇ ਮੈਂ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਕਰਾਂਗਾ, ਪਰ ਜੋ ਵੀ ਇਹ ਕਰ ਰਹੇ ਨੇ, ਜੇ ਇਲੈਕਸ਼ਨਾਂ ਕਰਕੇ ਕਰ ਰਹੇ ਨੇ ਤੇ ਬਹੁਤ ਹੀ ਇਹਨਾਂ ਵਾਸਤੇ ਮਾੜੀ ਗੱਲ ਹੈ।
ਦੂਸਰੇ ਪਾਸੇ ਮੈਨੀਫੈਸਟੋ ਦੇ ਤੁਹਾਡੇ ਦੇ ਸਵਾਲ ਬੜੇ ਖੜੇ ਕਰਦੇ ਨੇ, ਕਹਿੰਦੇ ਇਹਨਾਂ ਨੇ ਮੈਨੀਫੈਸਟੋ ਤਿਆਰ ਕੀਤੇ, ਕੰਮ ਕਿਹੜੇ?
ਕਿ ਪੰਜਾਬ ਵਿੱਚ ਅੱਜ ਤੱਕ ਕੌਂਸਲਰਾਂ ਦੀਆਂ ਬੇਹਿਸਾਬ ਚੋਣਾਂ ਹੋਈਆਂ ਹੋਈਆਂ।
ਹੂੰ
ਮੈਨੀਫੈਸਟੋ ਹੁੰਦੀ ਹੈ ਕਿ ਇਨਸਾਨ ਦੀ ਸੋਚ ਕਿ ਜੇਕਰ ਮੈਨੂੰ ਮੇਰੇ ਸ਼ਹਿਰ ਦੀ ਜਨਤਾ ਜਿਤਾ ਕੇ ਭੇਜੇ ਤੇ ਮੈਂ ਆਪਣੇ ਸ਼ਹਿਰ ਵਾਸਤੇ ਕੀ ਕੁਝ ਕਰਨ ਦੀ ਸੋਚ ਰੱਖਦਾ ਹਾਂ।
ਹੂੰ ਹੂੰ ਹੂੰ
ਉਹ ਸੋਚ ਤੋਂ ਸਾਡਾ ਫਿਰ ਇੱਕ ਮੈਨੀਫੈਸਟੋ ਤਿਆਰ ਹੁੰਦਾ।
ਹੂੰ
ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਲਾਸਟ ਟਾਈਮ ਦਸ ਪੁਆਇੰਟਾਂ ਦੇ ਇੱਕ ਮੈਨੀਫੈਸਟੋ ਬਣਾਇਆ ਸੀ ਔਰ ਦਸ ਪੁਆਇੰਟਾਂ ਦੇ ਮੈਨੀਫੈਸਟੋ ਨੂੰ ਕੰਪਲੀਟ ਕਰਨ ਲਈ ਮੇਰੇ ਸ਼ਹਿਰ ਦੀ ਮੇਰੇ ਮੇਰੇ ਪਰਿਵਾਰ ਵਾਸੀਆਂ ਨੇ, ਮੇਰੇ ਸਾਥੀਆਂ ਨੇ ਮੈਨੂੰ ਪੰਜ ਸਾਲ ਦਾ ਸਮਾਂ ਦਿੱਤਾ ਸੀ।
ਹੂੰ ਹੂੰ
ਉਸ ਪੰਜ ਸਾਲ ਦੇ ਸਮੇਂ ਵਿੱਚ ਜਿੱਥੇ ਤੱਕ ਤੁਸੀਂ ਜੇਕਰ ਮੈਨੀਫੈਸਟੋ ਤੁਹਾਡੇ ਕੋਲ ਹੋਵੇ ਤੇ ਤੁਸੀਂ ਦੇਖਿਓ ਕਿ ਦਸ ਪੁਆਇੰਟਾਂ ਚੋਂ ਅਸੀਂ ਛੇ ਤੋਂ ਸੱਤ ਪੁਆਇੰਟ ਕੰਪਲੀਟ ਕਰ ਚੁੱਕੇ ਹਾਂ, ਕਿਉਂਕਿ ਵਿਰੋਧੀਆਂ ਨੂੰ ਪਤਾ ਹੀ ਨਹੀਂ ਹੈ ਕਿ ਕੰਮ ਹੋਏ ਕਿੱਦਾਂ ਹੈ, ਕਰਵਾਏ ਕਿੰਨਾ ਨੇ ਤੇ ਕਿਸ ਤਰੀਕੇ ਨਾਲ ਹੋਏ ਆ।
ਹੂੰ ਹੂੰ
ਤੇ ਉਹਨਾਂ ਦਾ ਚਲੋ ਕੁਝ ਗੱਲਾਂ ਕਰਨੀਆਂ ਜਾਇਜ਼ ਹੋ ਜਾਂਦੀਆਂ, ਵਿਰੋਧੀਆਂ ਨੂੰ ਕੁਝ ਕਹਿਣਾ ਹੀ ਹੁੰਦਾ ਹੈ। ਤੇ ਜਿਸ ਤਰ੍ਹਾਂ ਸਾਡੇ ਕੁਝ ਅਸੀਂ ਪੁਆਇੰਟ ਲਿਖੇ, ਸ਼ਹਿਰ ਵਾਸਤੇ ਸਿਹਤ ਸੁਵਿਧਾਵਾਂ ਉਪਲਬਧ ਕਰਾਉਣਾ।
ਹੂੰ
ਮੇਰੇ ਖਿਆਲ ਨਾਲ ਨਗਰ ਕੌਂਸਲ ਵਿੱਚ ਅਸੀਂ ਤਲਵਾ ਨਗਰ ਕੌਂਸਲ ਤਲਵਾੜਾ ਵੱਲੋਂ ਆਪਣੇ ਸ਼ਹਿਰ ਨੂੰ ਇੱਕ ਐਂਬੂਲੈਂਸ ਪ੍ਰੋਵਾਈਡ ਕਰਵਾਈ ਹੈ। ਸ਼ਾਇਦ ਇਹਨਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ ਹੋਏਗਾ। ਸਾਡਾ ਪੁਆਇੰਟ ਸੀ ਸ਼ਹਿਰ ਦੇ ਸੀਸੀਟੀਵੀ ਕੈਮਰੇ ਲਗਵਾਉਣਾ, ਔਰ ਕੱਲਾ ਕੱਲੇ ਅਸੀਂ ਆਪਣੇ ਤਰਵੰਜਾ ਤੋਂ ਪਚਵੰਜਾ ਕੈਮਰੇ ਅਸੀਂ ਆਪਣੇ ਸਮੇਂ 'ਚ ਲਗਵਾ ਲਏ ਸੀ। ਚਲੋ ਗੱਲ ਵੱਖਰੀ ਹੈ ਕਿ ਨਹੀਂ ਸਾਂਭ ਸਕੇ, ਇਹਨਾਂ ਕੋਲ ਅੱਜ ਬੰਦ ਪਏ ਨੇ, ਪਰ ਆਪਣੇ ਵੱਲੋਂ ਅਸੀਂ ਸਾਰੇ ਲਗਵਾਏ ਸੀ। ਸਭ ਤੋਂ ਵੱਡੀ ਗੱਲ ਮੈਂ ਰੱਖੀ ਸੀਗੀ ਜੀ ਕਿ ਆਪਣੇ ਸ਼ੀਖਾ ਹੋਟਲ ਰੋਡ ਤੇ ਔਰ ਖੋਖਾ ਮਾਰਕੀਟ ਪਾਰਕ ਬਣਵਾਉਣਾ। ਔਰ ਇਸ ਗੱਲ ਮੈਂ ਦਾਅਵੇ ਨਾਲ ਕਹਿ ਰਿਹਾ ਤੁਹਾਨੂੰ ਜੀ ਕਿ ਜਿਹੜੀ ਸ਼ੀਖਾ ਹੋਟਲ ਰੋਡ ਦੀ ਪਾਰਕ ਤਲਵਾੜੇ ਦੀ, ਉਹ ਪਹਿਲੀ ਪਾਰਕ ਹੈ ਜਿਹੜੀ ਸਾਡੀ ਟਰਮ 'ਚ ਬਣੀ ਹੈ। ਹੁਣ ਤੇ ਚਲੋ ਪਾਰਕਾਂ ਦਾ ਦੌਰ ਚੱਲ ਪਿਆ ਜੀ ਕਿ ਜਦੋਂ ਐਨਓਸੀ ਲੈਣ ਤੋਂ ਸਾਰੇ ਡਰਦੇ ਸੀ, ਤਲਵਾੜੇ ਵਿੱਚ ਪਹਿਲੀ ਐਨਓਸੀ ਅਸੀਂ ਆਪਣੀ ਟਰਮ ਵਿੱਚ ਲਿਆਂਦੀ ਹੈ। ਉਸ ਐਨਓਸੀ ਦੇ ਆਧਾਰ ਤੇ ਸ਼ੀਖਾ ਹੋਟਲ ਰੋਡ ਤੇ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਪਾਰਕ ਬਣਾਈ ਹੈ, ਜਿੱਥੇ ਅੱਜ ਰੌਣਕਾਂ ਵੀ ਲੱਗਦੀਆਂ ਤੇ ਬੱਚੇ ਸ਼ਾਮ ਨੂੰ ਚਹਿਲ ਪਹਿਲ ਵੀ ਕਰਦੇ ਨੇ। ਉਸ ਤੋਂ ਬਾਅਦ ਆਪਣੀ ਟਰਮ ਵਿੱਚ ਜਨਵਰੀ ਮਹੀਨੇ ਅਸੀਂ ਫਿਰ ਖੋਖਾ ਮਾਰਕੀਟ ਵਾਸਤੇ ਜਿਹੜੀ ਪਾਰਕ ਬਣੀ ਹੈ, ਆਪਣੀ ਮੌਜੂਦਗੀ ਵਿੱਚ ਤੇਰਾਂ ਦੇ ਤੇਰਾਂ ਐਮਸੀ ਦੀ ਮੌਜੂਦਗੀ ਦੇ ਵਿੱਚ ਅਸੀਂ ਉਸ ਪਾਰਕ ਦਾ ਫੰਡ ਪਾਸ ਕੀਤਾ ਹੈ। ਅੱਜ ਉਹਦਾ ਕੋਈ ਜਿਹੜਾ ਮਰਜ਼ੀ ਰੌਲਾ ਪਾਈ ਜਾਵੇ, ਮੈਂ ਤਾਂ ਕਹਿ ਰਿਹਾ ਜੀ ਅਸੀਂ ਪਾਰਕਾਂ, ਗਲੀਆਂ ਤੇ ਨਾਲੀਆਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸ਼ਹਿਰ ਨੂੰ ਵਸਾਉਣ ਤੇ ਬਚਾਉਣ ਵੱਲ ਤੁਰੇ ਹਾਂ। ਤੇ ਆਪਾਂ ਕਿਉਂਕਿ ਸਾਡਾ ਤਲਵਾੜਾ ਇਸ ਵੇਲੇ ਸਿਰਫ ਔਰ ਸਿਰਫ ਹਿਮਾਚਲ ਦੇ ਉੱਪਰ ਹੀ ਡਿਪੈਂਡੈਂਟ ਰਹਿ ਗਿਆ ਹੈ। ਇਹ ਦਸ ਕੁ ਦਿਨ ਲਈ ਤੁਸੀਂ ਦੇਖਿਆ ਹੋਣਾ ਕਿ ਸੀਵਰੇਜ ਦਾ ਕੰਮ ਚੱਲਦਾ ਸੀ ਤੇ ਬੰਦ ਹੋਇਆ ਤੇ ਦੁਕਾਨਦਾਰਾਂ ਦੇ ਰੁਜ਼ਗਾਰ ਬੰਦ ਹੋ ਗਏ। ਜਨਤਾ ਪਰੇਸ਼ਾਨ ਹੋ ਗਈ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਕਰਨਾ ਕੀ ਹੈ, ਅਸੀਂ ਕਾਰੋਬਾਰ ਚਲਾਉਣਾ ਕਿੱਦਾਂ ਹੈ। ਸਾਡਾ ਹੁਣ ਮੇਨ ਮੁੱਦਾ ਹੈ ਕਿ ਆਪਣੇ ਸ਼ਹਿਰ ਦੀ ਆਬਾਦੀ ਨੂੰ ਕਿਸ ਤਰੀਕੇ ਨਾਲ ਵਧਾਇਆ ਜਾਵੇ। ਚਾਹੇ ਮੈਂ ਤੁਹਾਨੂੰ ਫਿਰ ਦੱਸ ਰਿਹਾ ਕਿ ਸਾਨੂੰ ਹਰ ਜਗ੍ਹਾ ਤੇ ਝੋਲੀ ਅੱਡਣ ਨੂੰ ਅਸੀਂ ਤਿਆਰ ਹਾਂ, ਜੇ ਸੈਂਟਰ ਦੀ ਸਰਕਾਰ ਕੋਲ, ਸਟੇਟ ਦੀ ਸਰਕਾਰ ਕੋਲ।
ਤਲਵਾੜਾ ਨਗਰ ਕੌਂਸਲ ਚੋਣਾਂ ਨੂੰ ਪੰਜ ਦਿਨ ਬਚੇ ਨੇ। ਲਗਾਤਾਰ ਚੋਣਾਂ ਨੂੰ ਲੈ ਕੇ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। ਜੇਕਰ ਤਲਵਾੜਾ ਦੀ ਗੱਲ ਕਰੀਏ ਤਾਂ ਇਸ ਵੇਲੇ ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਲਗਾਤਾਰ ਆਪਣਾ ਚੋਣ ਪ੍ਰਚਾਰ ਲਈ ਜ਼ੋਰ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਜੇਕਰ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਵੱਲੋਂ ਵੀ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਲਗਾਏ ਹੋਏ ਨੇ। ਲਗਾਤਾਰ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਆਪਣੇ ਵਿਕਾਸ ਦੇ ਕੰਮਾਂ ਨੂੰ ਗਿਣਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲੇ ਕਾਂਗਰਸ ਪਾਰਟੀ ਦਾ ਨਗਰ ਕੌਂਸਲ ਤੇ ਕਬਜ਼ਾ ਰਿਹਾ ਹੈ। ਪਿਛਲੀ ਵਾਰ ਵੱਡੀ ਜਿੱਤ ਤਲਵਾੜਾ ਤੋਂ ਨਗਰ ਕੌਂਸਲ ਤੇ ਹਾਸਲ ਕੀਤੀ ਸੀ ਤੇ ਇਸ ਇਸ ਵਾਰ ਵੀ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਇਸ ਨਗਰ ਕੌਂਸਲ ਚੋਣਾਂ ਦੇ ਵਿੱਚ ਵੀ ਉਹ ਵੱਡੀ ਜਿੱਤ ਹਾਸਲ ਕਰਕੇ ਨਗਰ ਕੌਂਸਲ ਦੇ ਵਿੱਚ ਜਾਣਗੇ। ਹੁਣ ਇਸ ਵੇਲੇ ਸਾਡੇ ਨਾਲ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਦੀਪਕ ਅਰੌੜਾ, ਸਾਬਕਾ ਐਮਸੀ, ਸਾਡੇ ਨਾਲ ਮੌਜੂਦ ਨੇ। ਇਸ ਵੇਲੇ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਚੋਣ ਲੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲੇ ਤਾਂ ਬਹੁਤ ਬਹੁਤ ਸਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਬਿਲਕੁਲ ਨਵਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਦੀਪਕ ਅਰੌੜਾ, ਉਮੀਦਵਾਰ ਕਾਂਗਰਸ ਪਾਰਟੀ ਤੋਂ, ਵਾਰਡ ਨੰਬਰ ਗਿਆਰਾਂ।
ਜੀ ਦੀਪਕ ਜੀ, ਪਹਿਲੇ ਨੰਬਰ ਤੇ ਆਵਾਂਗਾ, ਕਾਂਗਰਸ ਪਾਰਟੀ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ? ਪਿਛਲੀ ਵਾਰ ਕਾਂਗਰਸ ਦਾ ਕਬਜ਼ਾ ਰਿਹਾ, ਤੁਸੀਂ ਵੀ ਐਮਸੀ ਰਹੇ ਹੋ ਤੇ ਹਾਲਾਂਕਿ ਇਸ ਵਾਰ ਵਾਰਡ ਨੰਬਰ ਗਿਆਰਾਂ ਚ ਚੋਣ ਲੜੀ ਜਾ ਰਹੀ ਹੈ, ਪਹਿਲੇ ਵਾਰਡ ਨੰਬਰ ਬਾਰਾਂ ਦੇ ਵਿੱਚ ਤੁਸੀਂ ਐਮਸੀ ਰਹੇ ਹੋ, ਤੇ ਤਿਆਰੀ ਕਿਸ ਤਰ੍ਹਾਂ ਦੀ ਇਸ ਵੇਲੇ ਚੋਣਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਨਵਦੀਪ ਜੀ, ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਤੇ ਪੂਰੇ ਜੋਸ਼ ਨਾਲ ਚੱਲ ਰਹੀ ਹੈ ਔਰ ਜਿੱਥੇ ਤੱਕ ਮੈਂ ਮਹਿਸੂਸ ਕਰ ਰਿਹਾ ਕਿ ਪਬਲਿਕ ਵਿੱਚ ਪਹਿਲੇ ਨਾਲੋਂ ਵੀ ਵੱਧ ਉਤਸ਼ਾਹ ਹੈ ਤੇ ਜ਼ੋਰ ਸ਼ੋਰ ਨਾਲ ਸਾਡੇ ਨਾਲ ਅੱਗੇ ਕਦਮ ਨਾਲ ਕਦਮ ਮਿਲਾ ਕੇ ਸਾਨੂੰ ਕਾਮਯਾਬ ਕਰਨ ਲਈ ਮੋਢੇ ਨਾਲ ਮੋਢਾ ਲਾ ਕੇ ਨਾਲ ਚੱਲ ਰਹੇ ਨੇ।
ਜੀ ਦੂਸਰੇ ਪਾਸੇ ਹੁਣ ਗੱਲ ਕਰੀਏ, ਇਸ ਵੇਲੇ ਪਹਿਲੇ ਕਾਂਗਰਸ ਤੇ ਬੀਜੇਪੀ ਦੀ ਫਾਈਟ ਹੁੰਦੀ ਸੀ ਤੇ ਦੋ ਹੀ ਪਾਰਟੀਆਂ ਨੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਵਿੱਚ ਹੈ ਨਾ ਚੋਣ ਲੜਨੀ ਹੁੰਦੀ, ਤੇ ਇਸ ਵਾਰ ਤੀਸਰੀ ਧਿਰ ਵੀ ਖੜੀ ਹੋ ਗਈ ਹੈ। ਗੱਲ ਕਰੀਏ ਆਮ ਆਦਮੀ ਪਾਰਟੀ ਜੋ ਸੱਤਾ ਦੇ ਵਿੱਚ ਵੀ ਹੈ ਤੇ ਤਲਵਾੜਾ ਦੇ ਵਿੱਚ ਵੀ ਇਸ ਵੇਲੇ ਤੇਰਾਂ ਵਾਰਡਾਂ ਦੇ ਵਿੱਚ ਉਹਨਾਂ ਨੇ ਆਪਣੇ ਉਮੀਦਵਾਰ ਐਲਾਨੇ ਨੇ। ਕਾਂਗ ਹੁਣ ਆਮ ਆਦਮੀ ਪਾਰਟੀ ਦੇ ਵਿਕਾਸ ਦੀ ਗੱਲ ਕਰੀਏ, ਜਿਸ ਤਰ੍ਹਾਂ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਤਲਵਾੜੇ ਦਾ ਬਹੁਤ ਵਿਕਾਸ ਕੀਤਾ ਹੈ ਤੇ ਕਰ ਰਹੇ ਹਾਂ, ਉਸ ਬਾਰੇ ਪਹਿਲੇ ਤੁਸੀਂ ਸੋਚਦੇ ਕੀ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਦੇ ਵਿਕਾਸ ਦੇ ਕੰਮਾਂ ਨੂੰ?
ਦੇਖੋ ਨਵਦੀਪ ਜੀ, ਜਿੱਦਾਂ ਗੱਲ ਵਿਕਾਸ ਦੀ ਕਰੀਏ ਤੇ ਜਿੱਥੇ ਤੱਕ ਮੈਂ ਸੋਚਦਾ ਕਿ ਵਿਕਾਸ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਪਸੰਦ ਆਉਂਦਾ ਹੈ, ਪਰ ਜੇ ਵਾਕਈ ਉਹ ਵਿਕਾਸ ਹੋਵੇ। ਮੈਂ ਜ਼ਿਆਦਾ ਜਿੰਨੀ ਕੁ ਮੈਂ ਆਪਣੀ ਜਾਣਕਾਰੀ ਹਿਸਾਬ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਥੋੜੇ ਦਿਨ ਪਹਿਲੇ ਹੀ ਸਾਡੇ ਵਾਰਡ ਵਿੱਚ ਇੱਕ ਸ਼ੀਖਾ ਹੋਟਲ ਰੋਡ ਤੇ ਇੱਕ ਸੜਕ ਬਣਾਈ ਗਈ ਸੀ। ਨਵਦੀਪ ਜੀ, ਤੁਸੀਂ ਯਕੀਨ ਮੰਨਿਓ ਕਿ ਪੈਂਤੀ ਲੱਖ ਦੀ ਬਣੀ ਸੜਕ ਪੈਂਤੀ ਦਿਨ ਵੀ ਨਹੀਂ ਕੱਢ ਸਕੀ। ਤੁਸੀਂ ਦੇਖਿਓ, ਸ਼ਾਇਦ ਤੁਸੀਂ ਦੇਖਿਆ ਵੀ ਹੋਏਗਾ, ਉੱਥੇ ਕਿੱਡੇ ਕਿੱਡੇ ਵੱਡੇ ਟੋਏ ਪੈ ਗਏ ਨੇ।
ਹੂੰ
ਵੀਹ ਲੱਖ ਦੇ ਲੱਗੇ ਬਲੋਕ ਵੀਹ ਦਿਨ ਵੀ ਨਹੀਂ ਕੱਢ ਸਕੇ ਔਰ ਬਹਿਣੇ ਸ਼ੁਰੂ ਹੋ ਗਏ ਨੇ।
ਲੱਗਦਾ ਕੀ ਹੈਗਾ ਇਹ ਕੰਮ ਦਾ ਕਰਕੇ ਇਸ ਤਰ੍ਹਾਂ ਦੇ ਨਤੀਜੇ ਆ ਰਹੇ ਨੇ ਕਿ ਸੜਕਾਂ ਪੈਂਤੀ ਲੱਖ ਦੀ ਲਾਗਤ ਨਾਲ ਬਣੀਆਂ ਪੈਂਤੀ ਦਿਨ ਨਹੀਂ ਕੱਢ ਪਾ ਰਹੀਆਂ?
ਬਿਲਕੁਲ ਜੀ, ਇਹ ਸਾਰੇ ਕੰਮ ਜਿਹੜੇ ਨੇ ਸ਼ਾਇਦ ਇਹ ਹਫੜਾ ਤਫੜੀ ਵਿੱਚ ਕੀਤੇ ਜਾ ਰਹੇ ਨੇ ਔਰ ਕਿਤੇ ਨਾ ਕਿਤੇ ਇਹਨਾਂ ਨੇ ਸਾਰੇ ਕੰਮਾਂ ਨੂੰ ਰੋਕਿਆ ਪਿਆ ਸੀ, ਕਿਉਂਕਿ ਇਹ ਕੰਮ ਹੁੰਦੇ ਨਹੀਂ, ਇਹ ਜਨਵਰੀ ਮਹੀਨੇ ਦੇ ਪਾਸ ਸੀਗੇ ਦੋ ਹਜ਼ਾਰ ਚੌਵੀ ਦੇ, ਪਰ ਇਹ ਜਿਸ ਵੇਲੇ ਇਲੈਕਸ਼ਨ ਦਾ ਬਿਲਕੁਲ ਵੱਜਣ ਲੱਗਾ ਹੈ ਤੇ ਸਾਰੇ ਕੰਮ ਯਾਦ ਆ ਗਏ।
ਹੂੰ
ਤੇ ਮੇਰੇ ਖਿਆਲ ਨਾਲ ਜਿਸ ਵੇਲੇ ਆਪਾਂ ਕੰਮਾਂ ਨੂੰ ਦੇਖੀਦਾ ਹੈ ਤੇ ਸ਼ਹਿਰ ਦੇ ਟੈਕਸਾਂ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ ਹੈ, ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਵਾਕਈ ਵਿਕਾਸ ਹੈ, ਨਾਮ ਤੋਂ ਤੇ ਵਿਕਾਸ ਹੈ, ਪਰ ਇਹ ਵਿਕਾਸ ਹੈ ਕਿ ਵਿਨਾਸ਼ ਹੈ? ਕਿਉਂਕਿ ਇੱਕ ਫੰਡ ਪਾਸ ਕਰਵਾਉਣ ਨੂੰ ਕਾਫੀ ਲੰਬਾ ਸਮਾਂ ਲੱਗ ਜਾਂਦਾ ਹੈ। ਤੀਹ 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 ਪੈਂਤੀ ਪੈਂਤੀ ਲੱਖ ਦੀ ਮਨਜ਼ੂਰੀਆਂ ਲੈਣ ਲਈ ਫਾਈਲਾਂ ਬੜੀ ਦੂਰ ਤੱਕ ਉੱਪਰ ਤੱਕ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਜਿਸ ਵੇਲੇ ਪੈਸਾ ਲਾਉਣ ਦੀ ਵਾਰੀ ਆਉਂਦੀ ਹੈ ਤੇ ਠੇਕੇਦਾਰ ਮਨਮਰਜ਼ੀਆਂ ਕਰਕੇ ਚਲੇ ਜਾਣ ਤੇ ਉਹਨੂੰ ਪੁੱਛਣ ਵਾਲਾ ਕੋਈ ਹੋਵੇ ਨਾ, ਤੇ ਵਿਕਾਸ ਦੇ ਨਾਲ ਨਾਲ ਇਹ ਵਿਨਾਸ਼ ਵੀ ਲੱਗਣ ਲੱਗ ਪੈਂਦਾ ਹੈ।
ਲੱਗਦਾ ਨਹੀਂ ਫਿਰ ਇਹਨੂੰ, ਮਤਲਬ ਕਿ ਤੁਹਾਡੇ ਕਹਿਣ ਦੇ ਹਿਸਾਬ ਦੇ ਨਾਲ ਕਿ ਜਨਵਰੀ ਮਹੀਨੇ ਦੇ ਜਿਹੜੇ ਪਾਸ ਹੋ ਚੁੱਕੇ ਹੋਏ ਤੇ ਜਦੋਂ ਚੋਣਾਂ ਦਾ ਵਿਗਲ ਵੱਜਦਾ ਜਾਂ ਚੋਣਾਂ ਦਾ ਐਲਾਨ ਹੁੰਦਾ, ਉਸ ਵੇਲੇ ਇਹ ਕੰਮ ਸ਼ੁਰੂ ਕਰ ਦਿੱਤੇ ਜਾਂਦੇ ਨੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਆਮ ਆਦਮੀ ਪਾਰਟੀ ਬਹੁਤ ਵਿਕਾਸ ਕਰ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਸ਼ਾਇਦ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੇਰੇ ਖਿਆਲ ਹਰ ਜਨਤਾ ਦੇ ਸ਼ਹਿਰ ਦੇ ਹਰ ਇੱਕ ਨਾਗਰਿਕ ਦੇ ਚਿਹਰੇ ਤੇ ਇਹੀ ਗੱਲ ਹੈ ਜੀ। ਉਹ ਸਾਰੇ ਇਹੀ ਕਹਿ ਰਹੇ ਨੇ ਜੀ ਕਿ ਇਲੈਕਸ਼ਨ ਆਏ ਤੇ ਕੰਮ ਆਏ, ਮੁੜ ਕੇ ਫੇਰ ਕਿੱਥੋਂ ਲੱਭਣੇ ਜੀ ਇਹ।
ਇਹ ਕਹਿੰਦੇ ਕਿ ਕਾਂਗਰਸੀਆਂ ਨੇ ਸਾਨੂੰ ਕੰਮ ਨਹੀਂ ਕਰਨ ਦਿੱਤੇ, ਇਸ ਕਰਕੇ ਕੰਮ ਦੇ ਵਿੱਚ ਦੇਰੀ ਹੋ ਗਈ ਹੈ।
ਦੇਖੋ ਜੀ, ਜਿਹਨੇ ਕੰਮ ਨਾ ਕਰਨਾ ਹੋਵੇ ਉਹਦੇ ਕੋਲ ਤੇ ਬਹੁਤ ਬਹਾਨੇ, ਤੇ ਜਿਹਨੇ ਕਰਨਾ ਹੋਵੇ ਉਹ ਇੱਕ ਮਿੰਟ ਵੀ ਨਹੀਂ ਲਗਾਉਂਦਾ। ਮੈਂ ਤੇ ਤੁਹਾਨੂੰ ਬੜੇ ਛੋਟੇ ਜਿਹੇ ਸ਼ਬਦਾਂ 'ਚ ਇੰਨੀ ਗੱਲ ਦੱਸਣਾ ਚਾਹੁੰਦਾ ਕਿ ਆਪਣੀ ਸਰਕਾਰ ਹੋਵੇ ਤੇ ਜਿਨ੍ਹਾਂ ਤੇ ਤੁਸੀਂ ਐਲੀਗੇਸ਼ਨ ਲਗਾਏ, ਛੇ ਮਹੀਨਿਆਂ 'ਚ ਜੁਆਇਨ ਕਰਾ ਕੇ ਪ੍ਰਧਾਨ ਨੂੰ ਕਮੇਟੀ ਤੇ ਪੂਰਾ ਕਬਜ਼ਾ ਕਰ ਲਿਆ ਹੋਵੇ ਤੇ ਤੁਹਾਡੇ ਫਿਰ ਕੰਮ ਨਾ ਹੋਣ। ਇਹੋ ਤੁਹਾਡੇ ਲੱਗੇ ਹੋਣ, ਪ੍ਰਧਾਨ ਤੁਹਾਡੇ ਹੋਣ, ਸਰਕਾਰ ਤੁਹਾਡੀ ਹੋਵੇ, ਤੁਹਾਡੇ ਫਿਰ ਕੰਮ ਨਾ ਹੋਣ ਤੇ ਫਿਰ ਅੱਗੋਂ ਕੰਮ ਕਿੱਦਾਂ ਕਰਵਾ ਲੋਗੇ? ਤੇ ਜਿਹੜੇ ਹੁਣ ਕੰਮ ਕਰਵਾ ਰਹੇ ਉਹਨੂੰ ਆਪਣਾ ਕਿਉਂ ਗਿਣਵਾ ਰਹੇ ਫਿਰ? ਇਹਦਾ ਜਵਾਬ ਤੇ ਉਹੀ ਦੇ ਸਕਦੇ ਜੀ।
ਐਲੀਗੇਸ਼ਨ ਵੀ ਬੜੇ ਲਾਉਂਦੇ ਸੀ ਉਹਨਾਂ ਚੀਜ਼ਾਂ ਤੇ, ਤਾਂ ਹੁਣ ਉਹੀ ਤੁਸੀਂ ਦੱਸ ਰਹੇ ਕਿ ਉਹੀ ਜੁਆਇਨ ਕਰਾ ਲਏ। ਚਲੋ ਮੈਂ ਇਸ ਗੱਲ ਤੇ ਨਹੀਂ ਆਵਾਂਗਾ, ਨਗਰ ਕੌਂਸਲ ਦੀਆਂ ਚੋਣਾਂ ਨੇ।
ਇਹਦਾ ਜ
ਦੂਸਰੇ ਪਾਸੇ ਦੋ ਦੋ ਟਿਕਟਾਂ ਦੀ ਗੱਲ ਕਰਦੇ ਨੇ ਨਾ ਤੁਹਾਡੇ ਤੇ, ਖਾਸ ਕਰਕੇ ਹਰ ਇਹਨਾਂ ਦਾ ਇੱਕ ਉਮੀਦਵਾਰ ਇਹੀ ਕਹਿ ਰਿਹਾ ਦੋ ਦੋ ਟਿਕਟਾਂ ਦੇ, ਇਹ ਇੱਕ ਪਰਿਵਾਰ ਨੂੰ ਦੋ ਦੋ ਟਿਕਟਾਂ।
ਦੇਖੋ ਜੀ, ਦੋ ਦੋ ਟਿਕਟਾਂ ਦੀ ਗੱਲ ਹੈ ਕਿ ਅਸੀਂ ਕੋਈ ਆਪਣੀ ਆਪਣੀ ਮਰਜ਼ੀ ਨਾਲ ਦੋ ਟਿਕਟਾਂ ਦਾ ਫੈਸਲਾ ਨਹੀਂ ਲਿਆ ਸੀ। ਸਾਡੇ ਇਸ ਲਈ ਵਾਰਡ ਰਿਜ਼ਰਵ ਹੋ ਗਏ, ਅਸੀਂ ਮਹਿਲਾ ਸ਼ਕਤੀ ਨੂੰ ਅੱਗੇ ਕਰ ਦਿੱਤਾ। ਬਟ ਸਾਡੀ ਸ਼ਹਿਰ ਦੀ ਜਨਤਾ ਨੇ, ਜਿਨ੍ਹਾਂ ਨਾਲ ਅਸੀਂ ਪੰਜ ਸਾਲ ਪ੍ਰੇਮ ਨਾਲ ਚੱਲੇ ਹਾਂ, ਉਹਨਾਂ ਨੇ ਸਾਨੂੰ ਸਾਡੀ ਸੇਵਾ ਨੂੰ ਪਸੰਦ ਕਰਦੇ ਹੋਏ ਸਾਨੂੰ ਨਾਲ ਜੁੜਦੇ ਵਾਰਡਾਂ ਵਿੱਚ ਆਉਣ ਲਈ ਕਿਹਾ ਔਰ ਉਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਇਹ ਬੰਦੇ ਵਿੱਚ ਚਾਹੀਦੇ ਨੇ ਤੇ ਸ਼ਹਿਰ ਦੀ ਮੰਗ ਤੇ ਆਏ ਆ। ਪਰ ਜਿਹੜੇ ਗੱਲ ਕਰ ਰਹੇ ਨੇ ਦੋ ਦੋ ਵਾਰਡਾਂ ਦੀ, ਮੈਨੂੰ ਤੇ ਇਹੀ ਨਹੀਂ ਸਮਝ ਆਉਂਦੀ ਕਿ ਉਹਨਾਂ ਦੇ ਆਪਣੇ ਕੈਂਡੀਡੇਟ ਹੈ ਕਿਹੜੇ ਨੇ। ਉਹ ਉਹਨਾਂ ਦੇ ਕੋਈ ਪੱਕੇ ਕੈਂਡੀਡੇਟ ਨੇ ਕਿ ਉਧਾਰ ਦੇ ਨੇ? ਉਹਨਾਂ ਦਾ ਉਧਰ ਕਿੰਨਾ ਕੁ ਚਿਰ ਰਹਿਣਗੇ? ਇਸ ਚੀਜ਼ ਦਾ ਜਵਾਬ ਉਹ ਜ਼ਿਆਦਾ ਵਧੀਆ ਦੇ ਸਕਦੇ ਨੇ। ਤੇ ਜ਼ਿਆਦਾ ਕੁਝ ਗੱਲ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਇਹੀ ਦੱਸਾਂਗਾ ਕਿ ਅਸੀਂ ਡਟ ਕੇ ਮਿਹਨਤ ਕਰ ਰਹੇ ਹਾਂ ਔਰ ਡਟ ਕੇ ਇਲੈਕਸ਼ਨ ਜਿੱਤਾਂਗੇ।
ਪਾਸੇ ਜਦੋਂ ਇਹਨਾਂ ਨਾਲ ਵੀ ਗੱਲ ਕਰਦੇ, ਇਹਨਾਂ ਦੇ ਉਮੀਦਵਾਰਾਂ ਨਾਲ, ਉਹ ਸ਼ੁਰੂ ਹੋ ਜਾਂਦੇ ਨੇ ਤਲਵਾੜੇ ਦੇ I T I ਤੋਂ ਲੈ ਕੇ, ਤੇ ਫਿਰ ਉਹ ਵੋਟਾਂ ਜਿਹੜੀਆਂ ਛੱਡੀਆਂ ਹੋਈਆਂ ਪਾਣੀ ਦੇ ਵਿੱਚ ਜਾ ਕੇ ਉੱਥੇ ਖਤਮ ਕਰ ਦਿੰਦੇ ਨੇ ਕਿ ਅਸੀਂ ਵਿਕਾਸ ਬਹੁਤ ਕੀਤਾ, ਗਲੀਆਂ, ਨਾਲੀਆਂ, ਸੜਕਾਂ, ਅਸੀਂ ਸੀਵਰੇਜ, ਨਾਲਿਆਂ ਨੂੰ ਢੱਕਣ ਦੇ ਕੰਮ, ਨਾਲੇ ਸਾਫ਼ ਕਰਵਾਤੇ, ਉਹ ਬਹੁਤ ਸਾਰੇ ਕੰਮ ਗਿਣਾਉਂਦੇ ਨੇ ਆਪਣੇ।
ਨਵ ਨਵਦੀਪ ਜੀ, ਮੈਂ ਇਹ ਗੱਲ ਕਹਾਂਗਾ ਕਿ ਗਲੀਆਂ ਨਾਲੀਆਂ ਨੂੰ ਔਰ ਨਾਲੇ ਸਾਫ਼ ਕਰਵਾਉਣ ਨੂੰ ਜੇ ਵਿਕਾਸ ਕਿਹਾ ਜਾਵੇ ਜਾਂ ਐਮਸੀ ਦੀ ਜ਼ਿੰਮੇਵਾਰੀ ਕਿਹਾ ਜਾਵੇ ਤੇ ਮੇਰੇ ਖਿਆਲ ਸ਼ਾਇਦ ਬਹੁਤ ਛੋਟੀ ਗੱਲ ਹੋਏਗੀ। ਐਮਸੀ ਨੂੰ ਜਦੋਂ ਚੁਣ ਕੇ ਭੇਜਿਆ ਜਾਂਦਾ ਹੈ ਤੇ ਪਹਿਲੇ ਤੇ ਉਹ ਹੁੰਦਾ ਇੱਕ ਪਰਿਵਾਰ ਦਾ ਮੈਂਬਰ, ਜਿਹਨੂੰ ਤੁਸੀਂ ਆਪਣੇ ਕੋਲ ਆਪਣੇ ਘਰ ਬਿਠਾ ਕੇ ਆਪਣੇ ਮਨ ਦੀ ਹਰ ਗੱਲ ਕਰ ਸਕੋ। ਉਸ ਤੋਂ ਬਾਅਦ ਉਹਦੇ ਮੋਢਿਆਂ ਤੇ ਇੱਕ ਭਾਰ ਹੁੰਦਾ ਹੈ ਆਪਣੇ ਸ਼ਹਿਰ ਦੇ ਭਵਿੱਖ ਨੂੰ ਅੱਗੇ ਵਧਾਉਣ ਦਾ। ਗਲੀਆਂ ਨਾਲੀਆਂ ਬਣਾਉਣ ਲਈ ਅੰਦਰ ਟੀਮਾਂ ਨੇ, ਨਾਲੇ ਸਾਫ਼ ਕਰਾਉਣ ਲਈ ਅੰਦਰ ਸਾਰਾ ਕੁਝ ਸਿਸਟਮ ਬਿਲਕੁਲ ਹੈਗਾ ਹੈ। ਉਹ ਪਹਿਲੇ ਵੀ ਹੁੰਦਾ ਆਇਆ ਸੀ, ਹੁਣ ਵੀ ਹੁੰਦਾ ਪਿਆ ਤੇ ਸ਼ਾਇਦ ਅੱਗੋਂ ਵੀ ਹੁੰਦਾ ਰਹੇਗਾ। ਗੱਲ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਤੇ ਮੁੜ ਵਸਾਉਣ ਵਾਸਤੇ ਕਿਹੜਾ ਨਵਾਂ ਕੰਮ ਕਰ ਰਹੇ ਹਾਂ? ਅਸੀਂ ਤੇ ਇੱਕ ਪ੍ਰਣ ਲੈ ਕੇ ਚੱਲੇ ਹਾਂ ਕਿ ਜੇਕਰ ਸਾਡੇ ਸ਼ਹਿਰ ਨੇ ਸਾਨੂੰ ਸਾਡੀ ਕਮੇਟੀ ਬਣਾ ਕੇ ਫਤਵਾ ਦਿੱਤਾ ਤੇ ਅਸੀਂ ਪੂਰੇ ਜ਼ੋਰ ਨਾਲ ਸ਼ਹਿਰ ਨੂੰ ਬਚਾਵਾਂਗੇ ਔਰ ਸ਼ਹਿਰ ਨੂੰ ਵਸਾਵਾਂਗੇ।
ਬਿਲਕੁਲ ਬਿਲਕੁਲ, ਤੁਹਾਡੀ ਗੱਲ, ਸ਼ਹਿਰ ਨੂੰ ਵਸਾਉਣਾ ਤੇ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਾਲਾਤ ਵੀ ਵਾਕਈ ਬਹੁਤ ਜ਼ਿਆਦਾ ਤਲਵਾੜੇ ਦੇ, ਕਿਉਂਕਿ ਬੀਬੀਐਮਬੀ ਦੀ ਬਹੁਤ ਜ਼ਿਆਦਾ ਲੈਂਡ ਹੈ, ਕੁਆਟਰ ਬਹੁਤ ਜ਼ਿਆਦਾ ਖਾਲੀ ਨਹੀਂ। ਇੱਕ ਸਮਾਂ ਹੁੰਦਾ ਸੀ ਤੇ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਸੀ ਲੋਕਾਂ ਦੀ, ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਪਰ ਅੱਜ ਦੇ ਹਾਲਾਤ ਹੈ ਕਿ ਸੈਕਟਰਾਂ ਵਾਲੇ ਪਾਸੇ ਚੱਲ ਜਾਈਏ, ਉੱਥੇ ਰੌਣਕਾਂ ਹੀ ਖਤਮ ਹੋ ਗਈਆਂ। ਉਹ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਗਲੀਆਂ ਨਾਲੀਆਂ ਤੋਂ ਉੱਠ ਕੇ ਮੇਰੇ ਹਿਸਾਬ ਦੇ ਨਾਲ ਵੀ ਸਿਆਸਤ ਜਿਹੜੀ ਹੁਣ ਹੋਣੀ ਚਾਹੀਦੀ ਹੈ, ਕਿਉਂਕਿ ਰੋਜ਼ਗਾਰ ਦੀ ਬਹੁਤ ਜ਼ਿਆਦਾ ਕਮੀ ਹੈ। ਕੁਝ ਲੋਕਾਂ ਦੇ ਅਸੀਂ ਵਿੱਚ ਵਿਚਰਦੇ ਹਾਂ, ਤੁਹਾਡੇ ਵਾਰਡ ਦੇ ਵਿੱਚ ਮੈਂ ਖਾਸ ਕਰਕੇ ਗਿਆ, ਹਾਲਾਂਕਿ ਤੁਹਾਡੇ ਪੁਰਾਣੇ ਵਾਰਡ 'ਚ ਵੀ ਗਿਆ ਜਿਸ ਵਿੱਚ ਹੁਣ ਤੁਸੀਂ ਚੋਣ ਲੜ, ਉੱਥੇ ਵੀ ਗਿਆ। ਉਹਨਾਂ ਲੋਕਾਂ ਦੇ ਨਾਲ ਜਦੋਂ ਰਾਬਤਾ ਹੋਇਆ ਤਾਂ ਲੋਕਾਂ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਗਲੀਆਂ ਨਾਲੀਆਂ ਕਰਨੀਆਂ ਕੀ ਹੈ, ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਹੈਗਾ। ਉਹਨਾਂ ਗਲੀਆਂ ਨਾਲੀਆਂ ਨੂੰ ਬਣਾ ਕੇ ਸੜਕਾਂ ਤੇ ਅਸੀਂ ਨੌਜਵਾਨ ਅਸੀਂ ਵਿਹਲੇ ਥੋੜ੍ਹੀ ਘੁਮਾਣੇ ਆ, ਰੋਜ਼ਗਾਰ ਤਾਂ ਦਿਓ ਘੱਟੋ ਘੱਟ ਉਹਨਾਂ ਨੌਜਵਾਨਾਂ ਵਾਸਤੇ, ਕਿਉਂਕਿ ਐਮਸੀ ਤੁਹਾਨੂੰ ਲੋਕਾਂ ਨੇ ਚੁਣਨਾ, ਲੋਕਾਂ ਨੂੰ ਫਤਵਾ ਦੇਣਾ।
ਬਿਲਕੁਲ ਜੀ,
ਐਮਸੀ ਦਾ ਇਕੱਲਾ ਕੰਮ ਗਲੀਆਂ ਨਾਲੀਆਂ ਸੜਕਾਂ ਜਾਂ ਛੋਟੀ ਮੋਟੀ ਡਿਵੈਲਪਮੈਂਟ ਨਹੀਂ, ਲੋਕਾਂ ਦੇ ਮੁੱਦੇ, ਲੋਕਾਂ ਦੇ ਰੋਜ਼ਗਾਰ ਦੇ ਮੁੱਦੇ, ਸਿਹਤ ਦੇ ਮੁੱਦੇ, ਬਹੁਤ ਕੰਮ ਹੁੰਦੇ ਨੇ ਜਿਹੜੇ ਆਪਣੀ ਸਰਕਾਰਾਂ ਤੱਕ ਪਹੁੰਚਾਉਣੇ ਹੁੰਦੇ ਆ।
ਬਿਲਕੁਲ ਸਰ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਪਹਿਲੇ ਮੈਂ ਵਾਰਡ ਬਾਰਾਂ ਵਿੱਚ ਐਮਸੀ ਸੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ। ਹੁਣ ਮੈਨੂੰ ਸੇਵਾ ਦਾ ਮੌਕਾ ਕਰਨ ਦਾ ਸੇਵਾ ਕਰਨ ਦਾ ਮੌਕਾ ਵਾਰਡ ਨੰਬਰ ਗਿਆਰਾਂ ਵਿੱਚ ਮਿਲਿਆ ਹੈ। ਤੇ ਜਿਸ ਵੇਲੇ ਮੈਂ ਕੁਆਟਰਾਂ ਵਿੱਚ ਜਾਂਦਾ ਨਾ ਜੀ, ਤੇ ਮੈਨੂੰ ਇੱਕ ਚੀਜ਼ ਬਹੁਤ ਹੀ ਜ਼ਿਆਦਾ ਪਿੰਚ ਹੁੰਦੀ ਹੈ। ਬਜ਼ੁਰਗ ਕੁੰਡਾ ਖੋਲ੍ਹਦੇ ਨੇ ਤੇ ਮੈਂ ਪੁੱਛਦਾ, ਮਾਤਾ ਜੀ ਜਾਂ ਬਾਪੂ ਜੀ, ਆਪਣੇ ਬੱਚੇ ਕਿੱਥੇ ਨੇ? ਤੇ ਉਹਨਾਂ ਦਾ ਜਵਾਬ ਆਉਂਦਾ ਜੀ ਕਿ ਬੱਚੇ ਕੋਈ ਦਿੱਲੀ ਹੈ, ਕੋਈ ਗੁੜਗਾਉਂ ਹੈ, ਕੋਈ ਚੰਡੀਗੜ੍ਹ ਹੈ। ਔਰ ਜਿਸ ਵੇਲੇ ਪੁੱਛੀਦਾ ਕਿ ਕੰਮ, ਉਹ ਕਹਿੰਦੇ ਬੇਟਾ ਸਰਕਾਰੀ ਨੌਕਰੀਆਂ ਤੇ ਹੈ ਕੋਈ ਨਹੀਂ, ਲੋਕਲ ਰੁਜ਼ਗਾਰ ਕੋਈ ਹੈ ਨਹੀਂ ਹੈ, ਤੇ ਅਸੀਂ ਬੱਚਿਆਂ ਨੂੰ ਜਿੱਥੇ ਉਹਨਾਂ ਦਾ ਕੁਛ ਰੁਜ਼ਗਾਰ ਬਣ ਸਕੇ ਉੱਥੇ ਭੇਜੇ ਹੋਏ ਨੇ, ਤੇ ਉਹ ਆਪਣਾ ਜੀਵਨ ਇੱਥੇ ਇਕੱਲੇ ਬਤੀਤ ਕਰ ਰਹੇ ਨੇ। ਉੱਥੇ ਆ ਕੇ ਕਿਤੇ ਮਹਿਸੂਸ ਹੁੰਦਾ ਹੈ ਕਿ ਸਾਡੀ ਜੋ ਸੋਚ ਹੈਗੀ ਨਾ, ਉਹ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਰੁਜ਼ਗਾਰ 'ਚ ਵਾਧਾ ਕਰਵਾਈਏ। ਚਾਹੇ ਉਸ ਵਾਸਤੇ ਸਾਨੂੰ ਕੋਈ ਮੈਟਰ ਨਹੀਂ ਕਰਦਾ ਕਿ ਸਰਕਾਰ ਉੱਪਰ ਕਿਹੜੀ ਹੈ, ਸੈਂਟਰ 'ਚ ਕੌਣ ਹੈ, ਸਟੇਟ 'ਚ ਕੌਣ ਹੈ। ਸਾਡੀ ਸਾਰੀ ਟੀਮ ਹਰ ਜਗ੍ਹਾ ਝੋਲੀ ਅੱਡ ਕੇ ਆਪਣੇ ਸ਼ਹਿਰ ਵਾਸਤੇ ਝੋਲੀ ਅੱਡ ਕੇ ਹਰ ਉਹ ਜਗ੍ਹਾ ਤੇ ਜਾਏਗੀ ਜਿੱਥੋਂ ਸਾਨੂੰ ਸ਼ਹਿਰ ਨੂੰ ਬਚਾਉਣ ਤੇ ਵਸਾਉਣ ਵਾਸਤੇ ਕੁਛ ਨਾ ਕੁਛ ਆਸ ਹੋਏਗੀ।
ਜੀ, ਵਿਰੋਧੀ ਹੁਣ ਕਹਿੰਦੇ ਕਿ ਪੰਜ ਦਿਨਾਂ ਵਾਲੇ ਆ, ਇਹਨਾਂ ਨੇ ਪੰਜ ਦਿਨਾਂ ਬਾਅਦ ਨਜ਼ਰ ਨਹੀਂ ਆਣਾ।
ਦੇਖੋ ਜੀ, ਇਹ ਤਾਂ ਮੇਰੇ ਵਾਰਡ ਦੇ ਔਰ ਮੇਰੇ ਸ਼ਹਿਰ ਵਾਸੀ ਜਾਣਦੇ ਨੇ ਕਿ ਅਸੀਂ ਪੰਜ ਦਿਨਾਂ ਵਾਲੇ ਹਾਂ ਕਿ ਪੰਜ ਸਾਲਾਂ ਵਾਲੇ ਹਾਂ। ਅਸੀਂ ਇੱਕ ਐਮਸੀ ਤੇ ਚਲੋ ਸ਼ਾਇਦ ਇੱਕ ਜਿਸ ਲਈ ਅਸੀਂ ਨਗਰ ਕੌਂਸਲ ਦਫ਼ਤਰ ਜਾਂਦੇ ਹਾਂ ਨਾ ਜੀ, ਤੇ ਸਾਨੂੰ ਸਾਰੇ ਐਮਸੀ ਕਹਿੰਦੇ ਨੇ। ਤੇ ਮੇਰੇ ਵਾਰਡ ਵਿੱਚ ਮੈਨੂੰ ਕੋਈ ਆਪਣਾ ਭਰਾ ਸਮਝਦਾ ਹੈ, ਮੈਨੂੰ ਕੋਈ ਆਪਣਾ ਬੇਟਾ ਸਮਝਦਾ ਹੈ, ਤੇ ਮੈਨੂੰ ਪੁੱਤਰ ਕਹਿ ਕੇ ਤੇ ਸੰਨੀ ਕਹਿ ਕੇ ਬੁਲਾਇਆ ਜਾਂਦਾ ਹੈ। ਮੈਨੂੰ ਸ਼ਾਇਦ ਮੇਰੇ ਵਾਰਡ 'ਚ ਕੋਈ ਐਮਸੀ ਕਹਿੰਦਾ ਹੀ ਨਹੀਂ ਜੀ। ਤੇ ਜਿਸ ਵੇਲੇ ਮੇਰਾ ਉੱਥੇ ਆਣਾ ਜਾਣਾ ਹੁੰਦਾ ਹੈ, ਤੁਸੀਂ ਮਹਿਸੂਸ ਕਰੋਗੇ ਜਾਂ ਜੋ ਮੈਂ ਆਪਣੀ ਫੀਲਿੰਗ ਦੱਸਣ ਲੱਗਾ ਜੀ ਤੁਹਾਨੂੰ ਕਿ ਐਮਸੀ ਬਣਨ ਲਈ ਅਸੀਂ ਘਰ ਘਰ ਝੋਲੀ ਅੱਡ ਅੱਡ ਕੇ ਵੋਟ ਮੰਗਣ ਜਾਂਦੇ ਹਾਂ। ਦੇਖੋ, ਸਾਡੇ ਕੋਲ ਕੋਈ ਨਹੀਂ ਆਉਂਦਾ ਕਿ ਤੁਸੀਂ, ਅਸੀਂ ਹਰ ਘਰ ਜਾਂਦੇ ਹਾਂ। ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੀ ਮੁਸ਼ਕਲਾਂ, ਉਹਨਾਂ ਦੀ ਪਰੇਸ਼ਾਨੀਆਂ, ਉਹਨਾਂ ਦੀਆਂ ਜੋ ਵੀ ਤਕਲੀਫਾਂ ਹੈਗੀਆਂ, ਅਸੀਂ ਘਰ ਘਰ ਜਾ ਕੇ ਸੁਣੀਏ। ਔਰ ਉਹਦੇ ਵਿੱਚ ਅਸੀਂ ਪੰਜ ਸਾਲ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ, ਬਿਨਾਂ ਕਿਸੇ ਦਿਨ ਬ੍ਰੇਕ ਲਾਏ, ਹਰ ਇੱਕ ਦੀ ਸੇਵਾ 'ਚ ਹਾਜ਼ਰ ਰਹੇ ਹਾਂ। ਔਰ ਇੱਕ ਪਿਆਰ ਦਾ ਸੁਨੇਹਾ ਲੈ ਕੇ ਜਾਈਦਾ ਸੀ ਅਸੀਂ ਕਿਸੇ ਘਰ ਐਮਸੀ ਬਣ ਕੇ ਨਹੀਂ ਜਾਂਦੇ ਰਹੇ, ਇੱਕ ਪਿਆਰ ਦਾ ਸੁਨੇਹਾ ਲੈ ਕੇ ਜਾਈਦਾ ਸੀ। ਕਿਸੇ ਦੇ ਘਰ ਜਾਈਦਾ ਸੀ ਛੋਟਾ ਭਰਾ ਬਣ ਕੇ, ਕਿਸੇ ਦੇ ਘਰ ਜਾਈਦਾ ਸੀ ਉਹਨਾਂ ਦਾ ਬੱਚਾ ਬਣ ਕੇ। ਅੱਜ ਉਹੀ ਆਪਣੇ ਬੱਚੇ ਨੂੰ ਇੰਨਾ ਕੁ ਪਿਆਰ ਕਰ ਰਹੇ ਨੇ ਜਿਹੜਾ ਕਿ ਜਿਹਦਾ ਕਿ ਤੁਸੀਂ ਦੋ ਤਰੀਕ ਨੂੰ ਆਪਣੇ ਆਪ ਦੇਖ ਹੀ ਲਓਗੇ ਜੀ।
ਦੂਸਰੇ ਪਾਸੇ ਸ਼ਹਿਰ ਦੇ ਵਿੱਚ ਨਾ ਪਿਛਲੇ ਦੋ ਚਾਰ ਦਿਨਾਂ ਦੇ ਵਿੱਚ ਮਾਹੌਲ ਵੀ ਬਦਲਿਆ ਹੋਇਆ। ਵਾਕਈ ਸਿਆਸੀ ਮਾਹੌਲ ਕਹਿੰਦੇ ਤਲਵਾੜਾ ਦੇ ਵਿੱਚ ਜਿਹੜਾ ਰੰਗਤ ਲੈ ਲਈ ਹੈ ਕਿ ਰੇਡਾਂ ਵੀ ਸ਼ੁਰੂ ਹੋਣ ਲੱਗ ਗਈਆਂ, ਚਾਹੇ ਕੋਈ ਵੀ ਕਿਸੇ ਪਾਰਟੀ ਦਾ ਉਮੀਦਵਾਰ, ਕਿਸੇ ਦੇ ਸੈਂਪਲ ਭਰੇ ਜਾ ਰਹੇ ਨੇ, ਕਿਸੇ ਦੇ ਜਾ ਕੇ ਦੁਕਾਨਾਂ ਤੇ ਜਾ ਕੇ ਛਾਪੇਮਾਰੀ ਹੋ ਰਹੀ ਹੈ, ਜੁਰਮਾਨੇ ਪਾਏ ਜਾ ਰਹੇ ਨੇ। ਉਸ ਨੂੰ ਬੀਤੇ ਦਿਨ ਵੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਕਿਸ ਤਰ੍ਹਾਂ ਦੇਖਦੇ ਹੋ? ਪਹਿਲੀ ਵਾਰ ਮੈਂ ਵੀ ਪਹਿਲੀ ਵਾਰ ਦੇਖ ਰਿਹਾ ਆਪਣੇ ਇਸ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਇਲੈਕਸ਼ਨ ਦੇ ਵਿੱਚ ਖਾਸ ਕਰਕੇ।
ਬਿਲਕੁਲ ਨਵਦੀਪ ਜੀ, ਬਿਲਕੁਲ ਸਹੀ ਕਹਿ ਰਹੇ ਹੋ। ਵੈਸੇ ਤਾਂ ਜੋ ਵੀ ਜੇ ਹੋ ਰਿਹਾ ਹੈ, ਇਹ ਕੁਛ ਹੱਦ ਤੱਕ ਸਾਡੇ ਸ਼ਹਿਰ ਲਈ ਬਹੁਤ ਹੀ ਨਿੰਦਨੀय ਹੈ। ਇਹ ਅਸੀਂ ਸੁਣਦੇ ਹੁੰਦੇ ਸੀ ਫਿਲਮਾਂ ਵਿੱਚ, ਟੀਵੀਆਂ ਵਿੱਚ ਦੇਖਦੇ ਹੁੰਦੇ ਸੀਗੇ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਤੇ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾਂਦਾ ਹੈ, ਜੋ ਅਸੀਂ ਅੱਜ ਕੁਝ ਮਹਿਸੂਸ ਵੀ ਕਰ ਰਹੇ ਹਾਂ, ਕਿਉਂਕਿ ਸਾਡਾ ਸ਼ਹਿਰ ਵਿੱਚ ਭਾਜੀ ਨਾ ਨਾ ਹੀ ਕੋਈ ਇੰਡਸਟਰੀ ਹੈ ਤੇ ਨਾ ਹੀ ਕੋਈ ਰੁਜ਼ਗਾਰ ਹੈ। ਸ਼ਹਿਰ ਹੈ ਵਪਾਰੀਆਂ ਦਾ। ਜਿਹੜੇ ਕੈਂਡੀਡੇਟ ਨੇ ਉਹ ਵੀ ਵਪਾਰੀ ਨੇ ਤੇ ਜਿਹੜੇ ਵੋਟਰ ਨੇ ਉਹ ਵੀ ਵਪਾਰੀ ਨੇ। ਤੇ ਜੇ ਇਸ ਤਰੀਕੇ ਨਾਲ ਵਪਾਰੀਆਂ ਨੂੰ ਤੰਗ ਕਰਨਗੇ ਤੇ ਉਹਦਾ ਜਵਾਬ ਵਪਾਰੀ ਜਿਹੜੇ ਹੈਗੇ ਨੇ ਉਹ ਬੜੇ ਵਧੀਆ ਤਰੀਕੇ ਨਾਲ ਦੇਣਗੇ। ਇਹਦੇ ਵਾਸਤੇ ਮੈਂ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਕਰਾਂਗਾ, ਪਰ ਜੋ ਵੀ ਇਹ ਕਰ ਰਹੇ ਨੇ, ਜੇ ਇਲੈਕਸ਼ਨਾਂ ਕਰਕੇ ਕਰ ਰਹੇ ਨੇ ਤੇ ਬਹੁਤ ਹੀ ਇਹਨਾਂ ਵਾਸਤੇ ਮਾੜੀ ਗੱਲ ਹੈ।
ਦੂਸਰੇ ਤੁਹਾਡੇ ਮੈਨੀਫੈਸਟੋ ਤੇ ਆਵਾਂਗਾ, ਤੁਸੀਂ ਉਹ ਮੈਨੀਫੈਸਟੋ ਜਿਹੜੇ ਕੰਮ ਲਿਖੇ ਸੀ, ਕਿੰਨੇ ਕੁ ਕੰਮ ਕਰ ਚੁੱਕੇ ਹੋ ਉਹਦੇ ਵਿੱਚ?
ਨਵਦੀਪ ਜੀ, ਮੈਂ ਤੁਹਾਨੂੰ ਪਹਿਲੇ ਕਲੀਅਰ ਕਰਦਾ ਵਾਂ ਕਿ ਪੰਜਾਬ ਵਿੱਚ ਅੱਜ ਤੱਕ ਕੌਂਸਲਰਾਂ ਦੀਆਂ ਬੇਹਿਸਾਬ ਚੋਣਾਂ ਹੋਈਆਂ ਹੋਣੀਆਂ। ਮੈਨੀਫੈਸਟੋ ਹੁੰਦੀ ਹੈ ਕਿ ਇਨਸਾਨ ਦੀ ਸੋਚ ਕਿ ਜੇਕਰ ਮੈਨੂੰ ਮੇਰੇ ਸ਼ਹਿਰ ਦੀ ਜਨਤਾ ਜਿਤਾ ਕੇ ਭੇਜੇ ਤੇ ਮੈਂ ਆਪਣੇ ਸ਼ਹਿਰ ਵਾਸਤੇ ਕੀ ਕੁਝ ਕਰਨ ਦੀ ਸੋਚ ਰੱਖਦਾ ਹਾਂ। ਉਹ ਸੋਚ ਤੋਂ ਸਾਡਾ ਫਿਰ ਇੱਕ ਮੈਨੀਫੈਸਟੋ ਤਿਆਰ ਹੁੰਦਾ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਲਾਸਟ ਟਾਈਮ ਦਸ ਪੁਆਇੰਟਾਂ ਦੇ ਇੱਕ ਮੈਨੀਫੈਸਟੋ ਬਣਾਇਆ ਸੀ ਔਰ ਦਸ ਪੁਆਇੰਟਾਂ ਦੇ ਮੈਨੀਫੈਸਟੋ ਨੂੰ ਕੰਪਲੀਟ ਕਰਨ ਲਈ ਮੇਰੇ ਸ਼ਹਿਰ ਦੀ ਮੇਰੇ ਮੇਰੇ ਪਰਿਵਾਰ ਵਾਸੀਆਂ ਨੇ, ਮੇਰੇ ਸਾਥੀਆਂ ਨੇ ਮੈਨੂੰ ਪੰਜ ਸਾਲ ਦਾ ਸਮਾਂ ਦਿੱਤਾ ਸੀ। ਉਸ ਪੰਜ ਸਾਲ ਦੇ ਸਮੇਂ ਵਿੱਚ ਜਿੱਥੇ ਤੱਕ ਤੁਸੀਂ ਜੇਕਰ ਮੈਨੀਫੈਸਟੋ ਤੁਹਾਡੇ ਕੋਲ ਹੋਵੇ ਤੇ ਤੁਸੀਂ ਦੇਖਿਓ ਕਿ ਦਸ ਪੁਆਇੰਟਾਂ ਚੋਂ ਅਸੀਂ ਛੇ ਤੋਂ ਸੱਤ ਪੁਆਇੰਟ ਕੰਪਲੀਟ ਕਰ ਚੁੱਕੇ ਹਾਂ, ਕਿ ਵਿਰੋਧੀਆਂ ਨੂੰ ਪਤਾ ਹੀ ਨਹੀਂ ਹੈ ਕਿ ਕੰਮ ਹੋਏ ਕਿੱਦਾਂ ਹੈ, ਕਰਵਾਏ ਕਿੰਨਾ ਨੇ ਤੇ ਕਿਸ ਤਰੀਕੇ ਨਾਲ ਹੋਏ ਆ। ਤੇ ਉਹਨਾਂ ਦਾ ਚਲੋ ਕੁਝ ਗੱਲਾਂ ਕਰਨੀਆਂ ਜਾਇਜ਼ ਹੋ ਜਾਂਦੀਆਂ, ਵਿਰੋਧੀਆਂ ਨੂੰ ਕੁਝ ਕਹਿਣਾ ਹੀ ਹੁੰਦਾ ਹੈ। ਤੇ ਜਿਸ ਤਰ੍ਹਾਂ ਸਾਡਾ ਪਹਿਲਾ ਪੁਆਇੰਟ ਸੀਗਾ ਸ਼ਹਿਰ ਵਾਸਤੇ, ਕੁਝ ਅਸੀਂ ਪੁਆਇੰਟ ਲਿਖੇ, ਸ਼ਹਿਰ ਵਾਸਤੇ ਸਿਹਤ ਸੁਵਿਧਾਵਾਂ ਉਪਲਬਧ ਕਰਾਉਣਾ। ਮੇਰੇ ਖਿਆਲ ਨਾਲ ਨਗਰ ਕੌਂਸਲ ਵਿੱਚ ਅਸੀਂ ਤਲਵਾ ਨਗਰ ਕੌਂਸਲ ਤਲਵਾੜਾ ਵੱਲੋਂ ਆਪਣੇ ਸ਼ਹਿਰ ਨੂੰ ਇੱਕ ਐਂਬੂਲੈਂਸ ਪ੍ਰੋਵਾਈਡ ਕਰਵਾਈ ਹੈ। ਸ਼ਾਇਦ ਇਹਨਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ ਹੋਵੇਗਾ। ਸਾਡਾ ਪੁਆਇੰਟ ਸੀ ਸ਼ਹਿਰ ਦੇ ਸੀਸੀਟੀਵੀ ਕੈਮਰੇ ਲਗਵਾਉਣਾ ਔਰ ਕੱਲਾ ਕੱਲੇ ਅਸੀਂ ਆਪਣੇ ਤਰਵੰਜਾ ਤੋਂ ਪਚਵੰਜਾ ਕੈਮਰੇ ਅਸੀਂ ਆਪਣੇ ਸਮੇਂ 'ਚ ਲਗਵਾ ਲਏ ਸੀ। ਚਲੋ ਗੱਲ ਵੱਖਰੀ ਹੈ ਕਿ ਨਹੀਂ ਸਾਂਭ ਸਕੇ, ਇਹਨਾਂ ਕੋਲ ਅੱਜ ਬੰਦ ਪਏ ਨੇ, ਪਰ ਆਪਣੇ ਵੱਲੋਂ ਅਸੀਂ ਸਾਰੇ ਲਗਵਾਏ ਸੀ। ਸਭ ਤੋਂ ਵੱਡੀ ਗੱਲ ਮੈਂ ਰੱਖੀ ਸੀਗੀ ਜੀ ਕਿ ਆਪਣੇ ਸ਼ੀਖਾ ਹੋਟਲ ਰੋਡ ਤੇ ਔਰ ਖੋਖਾ ਮਾਰਕੀਟ ਪਾਰਕ ਬਣਵਾਉਣਾ।
ਔਰ ਇਸ ਗੱਲ ਮੈਂ ਦਾਅਵੇ ਨਾਲ ਕਹਿ ਰਿਹਾ ਤੁਹਾਨੂੰ ਜੀ ਕਿ ਜਿਹੜੀ ਸ਼ੀਖੋੜ ਰੋਡ ਦੀ ਪਾਰਕ ਤਲਵਾੜੇ ਦੀ, ਉਹ ਪਹਿਲੀ ਪਾਰਕ ਹੈ ਜਿਹੜੀ ਸਾਡੀ ਟਰਮ 'ਚ ਬਣੀ ਹੈ। ਹੁਣ ਤੇ ਚਲੋ ਪਾਰਕਾਂ ਦਾ ਦੌਰ ਚੱਲ ਪਿਆ ਜੀ ਕਿ ਜਦੋਂ ਐਨਓਸੀ ਲੈਣ ਤੋਂ ਸਾਰੇ ਡਰਦੇ ਸੀ, ਤਲਵਾੜੇ ਵਿੱਚ ਪਹਿਲੀ ਐਨਓਸੀ ਅਸੀਂ ਆਪਣੀ ਟਰਮ ਵਿੱਚ ਲਿਆਂਦੀ ਹੈ। ਉਸ ਐਨਓਸੀ ਦੇ ਆਧਾਰ ਤੇ ਸ਼ੀਖੋੜ ਰੋਡ ਤੇ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਪਾਰਕ ਬਣਾਈ ਹੈ, ਜਿੱਥੇ ਅੱਜ ਰੌਣਕਾਂ ਵੀ ਲੱਗਦੀਆਂ ਤੇ ਬੱਚੇ ਸ਼ਾਮ ਨੂੰ ਚਹਿਲ ਪਹਿਲ ਵੀ ਕਰਦੇ ਨੇ। ਉਸ ਤੋਂ ਬਾਅਦ ਆਪਣੀ ਟਰਮ ਵਿੱਚ ਜਨਵਰੀ ਮਹੀਨੇ ਅਸੀਂ ਫੇਰ ਖੋਖਾ ਮਾਰਕੀਟ ਵਾਸਤੇ ਜਿਹੜੀ ਪਾਰਕ ਬਣੀ ਹੈ, ਆਪਣੀ ਮੌਜੂਦਗੀ ਵਿੱਚ ਤੇਰਾਂ ਦੇ ਤੇਰਾਂ ਐਮਸੀ ਦੀ ਮੌਜੂਦਗੀ ਦੇ ਵਿੱਚ ਅਸੀਂ ਉਸ ਪਾਰਕ ਦਾ ਫੰਡ ਪਾਸ ਕੀਤਾ ਹੈ। ਅੱਜ ਉਹਦਾ ਕੋਈ ਜਿਹੜਾ ਮਰਜ਼ੀ ਰੌਲਾ ਪਾਈ ਜਾਵੇ, ਮੈਂ ਤਾਂ ਕਹਿ ਰਿਹਾ ਜੀ ਅਸੀਂ ਪਾਰਕਾਂ, ਗਲੀਆਂ ਤੇ ਨਾਲੀਆਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸ਼ਹਿਰ ਨੂੰ ਵਸਾਉਣ ਤੇ ਬਚਾਉਣ ਵੱਲ ਤੁਰੇ ਹਾਂ, ਤੇ ਆਪਾਂ ਇਹਨਾਂ 'ਚ ਉਲਝਣਾ ਨਹੀਂ ਚਾਹੁੰਦੇ।
ਹੂੰ
ਸਾਡੇ ਕੀਤੇ ਕੰਮ ਜਨਤਾ ਦੇਖ ਰਹੀ ਹੈ ਔਰ ਉਹਦਾ ਜਵਾਬ ਜਨਤਾ ਦੀ ਕਚਹਿਰੀ 'ਚ ਹੈ, ਉਹਦਾ ਫੈਸਲਾ ਜਨਤਾ ਦੀ ਕਚਹਿਰੀ 'ਚ ਹੈ ਔਰ ਸਾਨੂੰ ਬੜਾ ਵਧੀਆ ਹੈ ਕਿ ਉਹਦਾ ਜਵਾਬ ਸਾਨੂੰ ਜਨਤਾ ਜਿਸ ਵੇਲੇ ਦੇਗੀ ਤੇ ਸਾਨੂੰ ਜ਼ਿਆਦਾ ਖੁਸ਼ੀ ਹੋਏਗੀ।
ਬਿਲਕੁਲ, ਤੇਰਾਂ ਦੇ ਤੇਰਾਂ ਐਮਸੀਆਂ ਦੇ ਨੇ ਹਨਾ ਮੱਤੇ ਪਾ ਕੇ ਜਾਂ ਫੰਡ ਜਾਰੀ ਕਰਕੇ ਉੱਥੇ ਪਾਰਕ ਬਣਾਏ ਨੇ, ਪਰ ਪਾਰਕਾਂ ਦੇ ਇਹਨਾਂ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਜਾ ਰਹੇ।
ਬਿਲਕੁਲ ਬਿਲਕੁਲ ਜੀ,
ਮੈਂ ਦੋ ਚਾਰ ਪਾਰਕਾਂ ਦਾ ਦੌਰਾ ਵੀ ਕੀਤਾ, ਉਹ ਪੱਥਰ ਹੀ ਦਿਖਾਈ ਦਿੰਦੇ ਨੇ ਪਾਰਕਾਂ ਦੇ ਵਿੱਚ, ਕਿਉਂਕਿ ਸਵਾਲ ਪਬਲਿਕ ਦਾ ਕਰਾਂਗੇ ਅਸੀਂ, ਕਿਸੇ ਪਾਰਟੀ ਦੇ ਨਾਲ ਨਹੀਂ, ਅਸੀਂ ਪਬਲਿਕ ਦਾ ਸਵਾਲ ਕਰਾਂਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ,
ਪਬਲਿਕ ਦਾ ਪੈਸਾ ਲੋਕਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਟੈਕਸ ਕੱਟਿਆ ਜਾਂਦਾ ਕਿਸੇ ਵੀ ਤਰੀਕੇ ਨਾਲ, ਚਾਹੇ ਨਗਰ ਕੌਂਸਲ ਦੀ ਗੱਲ ਕਰੇ, ਉਹ ਟੈਕਸ ਦਾ ਪੈਸਾ ਜੇ ਸਹੀ ਵਰਤੋਂ ਨਾ ਹੋਵੇ ਤਾਂ ਉਹ ਵੀ ਮਾੜੀ ਗੱਲ ਹੈਗੀ ਹੈ, ਉਹ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਬਿਲਕੁਲ ਜੀ,
ਹੁਣ ਮੈਂ ਤੁਹਾਡੇ ਦੂਸਰੇ ਨੰਬਰ ਤੇ ਆਵਾਂ, ਤੁਹਾਡੇ ਵਾਰਡ ਦੇ ਉੱਤੇ, ਹਾਲਾਂਕਿ ਤੁਹਾਡੇ ਧਰਮ ਪਤਨੀ ਵੀ ਚੋਣ ਲੜ ਰਹੇ ਨੇ।
ਬਿਲਕੁਲ ਜੀ,
ਮੈਂ ਪਬਲਿਕ ਦੇ ਪਿਆਰ ਦੀ ਗੱਲ ਕਰਾਂਗਾ, ਹੁੰਗਾਰਾ ਕਿਸ ਤਰ੍ਹਾਂ ਦਾ ਹੈਗਾ? ਜੋ ਪਿਛਲੀ ਵਾਰ ਪਿਆਰ ਜਾਂ ਹੁੰਗਾਰਾ ਮਿਲੇ ਸੋ ਉਸ ਤਰ੍ਹਾਂ ਦਾ ਨਜ਼ਰ ਆ ਰਿਹਾ ਇਸ ਵੇਲੇ?
ਬਿਲਕੁਲ ਜੀ। ਇਹ ਸਾਡੇ ਸ਼ਹਿਰ ਵਾਸੀਆਂ ਦਾ, ਇਹ ਮੇਰੇ ਵਾਰਡ ਵਾਸੀਆਂ ਦਾ, ਇਹ ਮੇਰੇ ਸੱਜਣ ਮਿੱਤਰਾਂ ਦਾ, ਮੇਰੀ ਮਾਵਾਂ ਦਾ, ਮੇਰੀਆਂ ਭੈਣਾਂ ਦਾ ਪਿਆਰ ਹੀ ਹੈ ਕਿ ਸ਼ਾਇਦ ਅਸੀਂ ਦੂਸਰਾ ਵਾਰਡ ਵਿੱਚ ਜਾ ਕੇ ਤੇ ਉੱਥੇ ਉਮੀਦਵਾਰ ਬਣ ਕੇ ਤੇ ਇਲੈਕਸ਼ਨ ਲੜ ਰਹੇ ਹਾਂ, ਜਿੱਥੇ ਸਾਡੇ ਮਨ 'ਚ ਜਿਹੜੀ ਸੋਚ ਹੈ ਸਾਡੇ ਸ਼ਹਿਰ ਵਾਸੀਆਂ ਨੇ ਪਾਈ ਹੈ ਕਿ ਬੇਟਾ ਸਾਨੂੰ ਤੇਰੀ ਜ਼ਰੂਰਤ ਹੈ, ਇਸ ਕਰਕੇ ਤੂੰ ਇਹੋ ਜਿਹਾ ਕੋਈ ਵਾਰਡ ਚੁਣ ਤੇ ਆਪਾਂ ਤੇਰੇ ਨਾਲ ਚੱਲਾਂਗੇ। ਔਰ ਸ਼ਾਇਦ ਤੁਸੀਂ ਦੇਖਿਆ ਹੀ ਹੋਵੇਗਾ ਕਿ ਮੇਰੇ ਨਾਲ ਮੇਰੇ ਜਿਸ ਵੇਲੇ ਮੈਂ ਨਾਲ ਚੱਲਦਾ ਵਾ ਤੇ ਮੇਰੇ ਨਾਲ ਮੇਰਾ ਪੂਰਾ ਮੁਹੱਲਾ, ਮੇਰਾ ਪਰਿਵਾਰ ਬਣ ਕੇ ਚੱਲਦਾ ਹੈ ਜੀ।
ਤੇ ਹੁਣ ਕਿਹੜੇ ਕੰਮ ਜਿਹੜੇ ਹੁਣ ਤੁਸੀਂ ਜਿਹੜੇ ਕੋਈ ਰਹਿੰਦੇ ਆ, ਕਿਹੜੇ ਲੋਕਾਂ ਨੂੰ ਦੱਸ ਰਹੇ ਹੋ ਮੁੱਦਿਆਂ ਤੇ ਅਸੀਂ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ, ਜਿਸ ਆਧਾਰ ਤੇ ਹੁਣ ਆਪਣੇ ਵਾਰਡ ਦੇ ਵਿੱਚ ਵੋਟ ਮੰਗ ਰਹੇ ਹੋ?
ਬਿਲਕੁਲ ਜੀ, ਮੈਂ ਤੇ ਇੱਕੋ ਗੱਲ ਦੱਸ ਰਿਹਾ ਹੁਣ ਤੇ ਜੀ, ਹੁਣ ਜਿਹੜਾ ਸਾਡਾ ਮੁੱਦਾ ਹੈ ਨਾ ਜੀ, ਉਹ ਗਲੀਆਂ ਨਾਲੀਆਂ ਦਾ ਰਿਹਾ ਹੀ ਨਹੀਂ ਜੀ।
ਹੂੰ
ਜੋ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਗਲੀਆਂ ਨਾਲੀਆਂ ਬਣਦੀਆਂ ਆਈਆਂ ਤੇ ਬਣਦੀਆਂ ਹੀ ਰਹਿਣੀਆਂ। ਅਸੀਂ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਤਲਵਾੜੇ ਵਿੱਚ ਅਸੀਂ ਮੰਗ ਰੱਖਾਂਗੇ ਮੈਡੀਕਲ ਕਾਲਜ ਦੀ, ਔਰ ਅਸੀਂ ਤਲਵਾੜੇ ਵਿੱਚ ਜਿਹੜੇ ਖਾਲੀ ਪਏ ਕੁਆਟਰਾਂ ਦੀ, ਇਸ ਸ਼ਹਿਰ ਦੀ ਪਾਪੂਲੇਸ਼ਨ ਨੂੰ ਵਧਾਉਣ ਦੀ, ਕਿਉਂਕਿ ਸਾਡਾ ਤਲਵਾੜਾ ਇਸ ਵੇਲੇ ਸਿਰਫ ਔਰ ਸਿਰਫ ਹਿਮਾਚਲ ਦੇ ਉੱਪਰ ਹੀ ਡਿਪੈਂਡੈਂਟ ਰਹਿ ਗਿਆ ਹੈ। ਇਹ ਦਸ ਕੁ ਦਿਨ ਲਈ ਤੁਸੀਂ ਦੇਖਿਆ ਹੋਣਾ ਕਿ ਸੀਵਰੇਜ ਦਾ ਕੰਮ ਚੱਲਦਾ ਸੀ ਤੇ ਬੰਦ ਹੋਇਆ ਤੇ ਦੁਕਾਨਦਾਰਾਂ ਦੇ ਰੁਜ਼ਗਾਰ ਬੰਦ ਹੋ ਗਏ।
ਹੂੰ
ਜਨਤਾ ਪਰੇਸ਼ਾਨ ਹੋ ਗਈ ਕਿ ਅਸੀਂ ਆਪਣੇ ਬੱਚਿਆਂ ਵਾਸਤੇ ਕਰਨਾ ਕੀ ਹੈ, ਅਸੀਂ ਕਾਰੋਬਾਰ ਚਲਾਉਣਾ ਕਿੱਦਾਂ ਹੈ। ਸਾਡਾ ਹੁਣ ਮੇਨ ਮੁੱਦਾ ਹੈ ਕਿ ਆਪਣੇ ਸ਼ਹਿਰ ਦੀ ਆਬਾਦੀ ਨੂੰ ਕਿਸ ਤਰੀਕੇ ਨਾਲ ਵਧਾਇਆ ਜਾਵੇ। ਚਾਹੇ ਮੈਂ ਤੁਹਾਨੂੰ ਫਿਰ ਦੱਸ ਰਿਹਾ ਕਿ ਸਾਨੂੰ ਹਰ ਜਗ੍ਹਾ ਤੇ ਝੋਲੀ ਅੱਡਣ ਨੂੰ ਅਸੀਂ ਤਿਆਰ ਹਾਂ, ਜੇ ਸੈਂਟਰ ਦੀ ਸਰਕਾਰ ਕੋਲ, ਸਟੇਟ ਦੀ ਸਰਕਾਰ ਕੋਲ, ਹਰ ਜਗ੍ਹਾ ਝੋਲੀ ਅੱਡਣ ਨੂੰ ਤਿਆਰ ਹਾਂ, ਬਸ਼ਰਤੇ ਸਾਡੇ ਸ਼ਹਿਰ ਨੂੰ ਵਸਾਉਣ ਲਈ ਸਾਨੂੰ ਕੁਝ ਆਸ਼ਵਾਸਨ ਦੇਣ। ਅਸੀਂ ਹਰ ਉਹ ਕੰਮ ਕਰਾਂਗੇ ਜਿਹਦੇ ਨਾਲ ਤਲਵਾੜੇ ਨੂੰ ਵਸਾਇਆ ਜਾਏ ਔਰ ਬਚਾਇਆ ਜਾਏ।
ਦੋ ਆਖਰੀ ਸਵਾਲ ਕਰਾਂਗਾ। ਪਹਿਲੇ ਨੰਬਰ ਤਾਂ ਇਹ ਹੈ ਕਿ ਇਸ ਵੇਲੇ ਮੁਕਾਬਲਾ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਤੀਸਰੀ ਧਿਰ ਵੀ ਖੜੀ ਹੋ ਗਈ ਆਮ ਆਦਮੀ ਪਾਰਟੀ ਤੇ ਬੀਜੇਪੀ ਵੀ ਹੈ, ਕਿੱਦਾਂ ਦਾ ਕਿੰਨੀ ਕੁ ਟੱਕਰ ਦਾ ਮੁਕਾਬਲਾ ਲੱਗ ਰਿਹਾ?
ਇਹ ਨਵਦੀਪ ਜੀ, ਮੈਂ ਤੁਹਾਡੀ ਗੱਲ ਬੜੀ ਅੱਛਾ ਸਵਾਲ ਤੁਸੀਂ ਕੀਤਾ ਹੈ। ਜਦੋਂ ਵੀ ਅਕਸਰ ਬਾਜ਼ਾਰ ਨਿਕਲੀਦਾ ਤੇ ਵਾਰਡ ਨਿਕਲੀਦਾ, ਇਹ ਗੱਲ ਤਕਰੀਬਨ ਸਾਹਮਣੇ ਆ ਜਾਂਦੀ ਹੈ ਜੀ ਕਿ ਤਿੰਨ ਜਣੇ, ਤਿੰਨ ਜਣੇ, ਤਿੰਨ ਜਣੇ। ਮੈਂ ਰਿਐਲਿਟੀ ਦੱਸ ਰਿਹਾ ਜੀ। ਮੇਰੇ ਖਿਆਲ ਨਾਲ ਮੈਂ ਤੁਸੀਂ ਹੁਣ ਵੀ ਦੇਖਿਆ ਹੋਣਾ, ਮੈਂ ਕਿਸੇ ਵੱਲ ਦੇਖ ਕੇ ਇਲੈਕਸ਼ਨ ਲੜ ਹੀ ਨਹੀਂ ਰਿਹਾ, ਨਾ ਮੇਰਾ ਪਰਮਾਤਮਾ ਦਿਖਾਵੇ ਤੇ ਨਾ ਹੀ ਮੈਂ ਕਿਸੇ ਵੱਲ ਦੇਖ ਰਿਹਾ। ਮੇਰਾ ਧਿਆਨ ਆਪਣੇ ਪੰਜ ਸਾਲ ਦੇ ਕੀਤੇ ਕੰਮਾਂ ਤੇ ਤੇ ਆਪਣੇ ਸ਼ਹਿਰ ਵਾਸੀਆਂ ਤੇ, ਜੇ ਜਿਨ੍ਹਾਂ ਦੇ ਮੈਂ ਜਿਨ੍ਹਾਂ ਵਾਸਤੇ ਮੈਂ ਪੰਜ ਸਾਲ ਹਾਜ਼ਰ ਰਿਹਾ ਵਾਂ, ਉਹਨਾਂ ਵੱਲ ਦੇਖ ਕੇ ਮੈਂ ਅੱਗੇ ਵਧ ਰਿਹਾ, ਉਹਨਾਂ ਦੇ ਹੁੰਗਾਰੇ ਨਾਲ ਅੱਗੇ ਵਧ ਰਿਹਾ, ਉਹਨਾਂ ਦੇ ਪਿਆਰ ਨਾਲ ਅੱਗੇ ਵਧ ਰਿਹਾ। ਬਾਕੀ ਮੇਰੇ ਮੁਕਾਬਲੇ 'ਚ ਕੌਣ ਚੱਲ ਰਿਹਾ, ਕੌਣ ਨਹੀਂ ਚੱਲ ਰਿਹਾ, ਇਸ ਚੀਜ਼ ਵੱਲ ਨਾ ਕਦੇ ਕੱਲ੍ਹ ਗੌਰ ਕੀਤੀ ਸੀ ਤੇ ਨਾ ਹੀ ਅੱਜ ਕਰ ਰਿਹਾ ਜੀ।
ਜੀ, ਆਖਰੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਾਰਡ ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਰਡ ਦੀ ਜਨਤਾ ਨੂੰ ਤੇ ਮੈਂ ਪਹਿਲੇ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਮੈਨੂੰ ਪਹਿਲੇ ਵੀ ਪੰਜ ਸਾਲ ਸੇਵਾ ਦਾ ਮੌਕਾ ਦਿੱਤਾ ਹੈ, ਔਰ ਇੱਕ ਹੋਰ ਬੇਨਤੀ ਕਰਾਂਗਾ ਕਿ ਜੇਕਰ ਆਪਣੇ ਬੱਚੇ ਦੀ ਸੇਵਾ ਪੰਜ ਸਾਲ ਚੰਗੀ ਲੱਗੀ ਹੋਵੇ ਤੇ ਇਸ ਵਾਰੀ ਮੇਰੇ ਨਾਲ ਨਾਲ ਸਾਡੀ ਕਮੇਟੀ ਬਣਾ ਕੇ ਅੰਦਰ ਭੇਜੋ, ਤਾਂ ਕਿ ਸਾਡੇ ਕਿਸੇ ਕੰਮ 'ਚ ਜਿਹੜੀ ਕਿ ਇਹ ਛੇ ਅੱਠ ਮਹੀਨੇ ਸਾਲ ਤੁਸੀਂ ਦੇਖਿਆ ਹੈ ਕੁਝ ਦਿੱਕਤਾਂ ਮਹਿਸੂਸ ਹੋਈਆਂ ਹੈ, ਸਾਡੀ ਕਮੇਟੀ ਅੰਦਰ ਬਣਾ ਕੇ ਭੇਜੋ ਤਾਂ ਜੋ ਅਸੀਂ ਆਪਣੇ ਸ਼ਹਿਰ ਨੂੰ ਨਾਲ ਲੈ ਕੇ ਕੁਝ ਸ਼ਹਿਰ ਨੂੰ ਬਚਾਉਣ ਤੇ ਵਸਾਉਣ ਵਾਲੇ ਅੱਗੇ ਅੱਗੇ ਪਾਸੇ ਵੱਧ ਸਕੀਏ।
ਜੀ, ਧੰਨਵਾਦ। ਸੋ ਇਹ ਸਨ ਦੀਪਕ ਅਰੌੜਾ ਜੀ, ਜੋ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਇਸ ਵੇਲੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ। ਇਹਨਾਂ ਦੇ ਧਰਮ ਪਤਨੀ ਵਾਰਡ ਨੰਬਰ ਬਾਰਾਂ ਦੇ ਵਿੱਚੋਂ ਲੜ ਰਹੇ ਨੇ। ਸੋ ਇਸ ਵੇਲੇ ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕਾਂ ਤੋਂ ਵੋਟ ਮੰਗਣ ਜਾ ਰਹੇ ਹਾਂ। ਹੁਣ ਸਾਡਾ ਮੁੱਦਾ ਗਲੀਆਂ ਨਾਲੀਆਂ ਤੱਕ ਸੀਮਤ ਨਹੀਂ ਹੈ। ਤਲਵਾੜੇ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਲਵਾੜੇ ਨੂੰ ਬਚਾਉਣ ਅਤੇ ਵਸਾਉਣ ਦੀ ਗੱਲ ਕਰੀਏ। ਹੁਣ ਦੋ ਤਰੀਕ ਨੂੰ ਚੋਣਾਂ ਨੇ, ਦੋ ਤਰੀਕ ਨੂੰ ਦੇਖਦੇ ਹਾਂ ਲੋਕ ਜਿਹੜਾ ਇਹਨਾਂ ਨੇ ਦਾਅਵਾ ਕੀਤਾ ਹੈ ਬਚਾਉਣ ਜਾਂ ਵਸਾਉਣ ਨੂੰ, ਉਸ ਨੂੰ ਦੇਖਦੇ ਹੋਏ ਲੋਕ ਇਹਨਾਂ ਨੂੰ ਵੋਟ ਦਿੰਦੇ ਆ ਜਾਂ ਇਹਨਾਂ ਨੂੰ ਜਿਤਾਉਂਦੇ ਆ, ਤਾਂ ਦੋ ਤਰੀਕ ਦੇ ਨਤੀਜਿਆਂ ਤੋਂ ਹੀ ਪਤਾ ਚੱਲੇਗਾ।